ਜਿਹੜੀ ਸੰਪਰਦਾਵਾਂ 'ਚ ਦੋ ਬਾਟਿਆਂ 'ਚ ਕੋਈ ਅੰਮ੍ਰਿਤ ਛਕੇਗਾ, ਤੁਸੀਂ ਦੱਸੋ ਉਹ ਕੀ ਸੰਦੇਸ਼ ਦੇ ਰਿਹਾ ਇੱਥੇ ਸਾਹਿਬਜ਼ਾਦਿਆਂ ਬਾਰੇ?
ਬਾਬਾ ਬਲਵੀਰ ਸਿੰਘ ਜੀ ਕਸੂਰਵਾਰ ਨੇ?
ਬਾਬਾ ਬਲਬੀਰ ਸਿੰਘ ਜੀ ਬਿਲਕੁਲ ਕਸੂਰਵਾਰ ਨੇ, ਪੰਥ ਦੇ ਮੁਖੀ ਹੈ। ਇਹਨਾਂ ਦੀ ਚੀਕਾਂ ਪੈਣੀਆਂ ਚੀਜ਼ ਸੁਣ ਕੇ, ਤੇ ਇਹਨਾਂ ਦੇ ਬੜੇ ਚਿਰ ਦਾ ਕਹਿਣਾ ਸੀ ਬਾਬਾ ਕੁਲਵਿੰਦਰ ਸਿੰਘ ਨੂੰ ਮਾਰ ਦਈਏ। ਜਿਹੜੇ ਬੰਦਿਆਂ ਨੇ ਆਵਾਜ਼ ਚੱਕੀ ਏ, 5-7 ਬੰਦੇ ਹੁਣ ਤੱਕ ਮਾਰਤੇ। ਇੱਥੋਂ ਤੱਕ ਕਿ ਜਿਹੜੇ ਵਿਵੇਕ ਇਹਨਾਂ ਦੇ ਗੁਰੂ ਹਰਿਮੰਦਰ ਸਾਹਿਬ ਚੱਲ ਜਾਣ, ਕਿਸੇ ਗੁਰੂ ਘਰ ਚੱਲ ਜਾਣ, ਉੱਥੋਂ ਪ੍ਰਸ਼ਾਦ ਮਿਲਦਾ ਨਾ, ਪ੍ਰਸ਼ਾਦ ਲੈ ਕੇ ਬਾਹਰ ਆ ਕੇ ਸੁੱਟ ਦਿੰਦੇ। ਪਿਛਲੇ ਸਾਲ ਸਾਡਾ ਬੁੱਢਾ ਦਲ ਲਾਗੇ ਬੈਠਾ ਹੈ, ਬੁੱਢੇ ਦਲ ਦੇ ਵਿੱਚ 96 ਕਰੋੜ ਬਿਲਕੁਲ ਉਹਨਾਂ ਦੇ ਵਿੱਚ ਦੋ ਬਾਟੇ ਹੋਏ ਪਿਛਲੇ ਸਾਲ।
ਬਾਬਾ ਬਲਵੀਰ ਸਿੰਘ ਜੀ 96 ਕਰੋੜੀ।
ਇਹਦੇ 'ਚ ਬ੍ਰਾਹਮਣਵਾਦ ਕਿੱਥੋਂ ਵੜ ਗਿਆ?
ਕੌਣ ਵਾੜ ਰਿਹਾ ਬ੍ਰਾਹਮਣਵਾਦ?
ਦੇਖੋ, ਇਹ ਤੇ ਹੁਣ ਆਪਾਂ ਸੋਚਣਾ ਪਏਗਾ ਸਾਨੂੰ ਵੀ, ਸਾਡੀ ਕੌਮ ਨੂੰ, ਸਾਡੇ ਜਿਹੜੇ ਪੰਥ ਦੇ ਬੜੇ ਬੜੇ ਜਥੇਦਾਰ, ਸੰਪਰਦਾਵਾਂ ਦੇ ਮੁਖੀ, ਸਾਨੂੰ ਤੇ ਕਹਿਣ ਲੱਗੇ ਸ਼ਰਮ ਆਉਂਦੀ ਹੈ, ਕਿਉਂਕਿ ਸਾਨੂੰ ਕਹਿੰਦੇ ਆ ਵੀ ਤੁਸੀਂ ਇਹ ਕਿਉਂ ਪ੍ਰਚਾਰ ਕਰਦੇ ਜੇ।
ਹਾਲਾਂਕਿ ਤੁਸੀਂ ਵੀ 96 ਕਰੋੜੀ ਜਿਹੜੇ ਦਲ ਹੈ ਉਸ ਦੇ ਨਾਲ ਹੀ ਜੁੜੇ ਹੋਏ ਹੋ, ਪਰ ਉਸੇ ਦਲ ਦੇ ਵਿੱਚ ਰਹਿ ਕੇ ਗੱਲ ਰੱਖਣੀ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਬਿਲਕੁਲ, ਜਿਵੇਂ ਆਪਾਂ ਕਹਿੰਦੇ RSS heavy ਹੋ ਗਈ, ਵਿੱਚ ਵੜ ਗਈ ਸਾਡੇ ਪੰਥ ਦੇ, ਬਿਲਕੁਲ ਵੜੀ ਆ। ਦੇਖੋ, ਅਸਲ 'ਚ ਜਿਹੜੇ ਡੇਰਾਵਾਦ ਹੈ ਨਾ, ਭਾਵੇਂ ਸਾਡੇ ਨਾਨਕਸਰ ਵਾਲੇ ਭਾਵੇਂ ਹੋਰ ਆ, ਅਸਲ ਉਹਨਾਂ ਨੇ ਜਿਹੜੇ ਉਹਨਾਂ ਦੇ ਵੱਡੇ ਪੁਰਖੇ ਸੀਗੇ, ਮੰਜ਼ਲੋਂ ਮੰਜ਼ਲੀ 108 ਮਹਾਰਾਜ, ਫਲਾਣੇ ਮਹਾਰਾਜ, ਉਹਨਾਂ ਨੇ ਆਪਣੇ ਜਿਹੜੇ ਉਹਨਾਂ ਦੇ ਡੇਰੇਵਾਦ ਦੇ ਸੰਤ ਸੀ ਉਹਨਾਂ ਨੂੰ ਗੁਰੂ ਪੇਸ਼ ਕਰਤਾ ਬਣਾ ਕੇ ਲੋਕਾਂ ਅੱਗੇ। ਮੈਂ ਅੱਜ ਤੱਕ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਇਤਿਹਾਸ ਉਹਨਾਂ ਦੀ ਸਟੇਜ ਤੋਂ ਨਹੀਂ ਸੁਣਿਆ। ਉਹਨਾਂ ਦੀਆਂ ਜਨਾਨੀਆਂ ਵੇਖੋ ਲਾਈਨਾਂ ਲੱਗੀਆਂ ਉੱਥੇ ਡੇਰਿਆਂ ਜਾ ਕੇ, ਪ੍ਰਸ਼ਾਦਾ ਨਹੀਂ ਪੱਕਦਾ ਉੱਥੇ, ਪ੍ਰਸ਼ਾਦਾ ਵੀ ਲੋਕ ਦੇ ਕੇ ਆਉਂਦੇ। ਦੱਸੋ ਤੁਸੀਂ ਕੀ ਕਰ ਕੀ ਰਹੇ ਜੇ?
ਅਸੀਂ ਫੇਸਬੁੱਕ ਉੱਤੇ, YouTube ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਅਸੀਂ ਇਹ ਲਿਖਦੇ ਹਾਂ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਹਾਂ ਤੇ ਅਸੀਂ ਉਹਨਾਂ ਦੇ ਕਈਆਂ ਉੱਤੇ ਗੱਲਾਂ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਇਤਿਹਾਸ ਸਾਨੂੰ ਬੜਾ ਕੁਝ ਸਿਖਾਉਂਦਾ ਹੈ, ਪਰ ਅਸੀਂ ਸਿੱਖਦੇ ਨਹੀਂ, ਇਤਿਹਾਸ ਭੁੱਲਦੇ ਜਾ ਰਹੇ ਹਾਂ, ਵਿਸਰਦੇ ਜਾ ਰਹੇ ਹਾਂ। ਅਸੀਂ ਜਿਸ ਥਾਂ ਦੇ ਉੱਤੇ ਬੈਠੇ ਹੋਏ ਹਾਂ, ਇਹ ਥਾਂ ਬਹੁਤ ਪਾਕ ਪਵਿੱਤਰ ਹੈ, ਪਾਕ ਪਵਿੱਤਰ ਧਰਤੀ ਹੈ। ਸਾਡੇ ਸਾਹਮਣੇ ਇੱਕ ਧੂਣੀ ਬਲ ਰਹੀ ਹੈ, ਕੁਝ ਲੱਕੜਾਂ ਰੱਖੀਆਂ ਹੋਈਆਂ ਨੇ, ਅਸੀਂ ਇਸ ਦੀ ਨਿੱਘ ਮਾਰ ਰਹੇ ਹਾਂ, ਅਸੀਂ ਸੇਕ ਲੈ ਰਹੇ ਹਾਂ ਕਿ ਠੰਡ ਨਾ ਲੱਗੇ। ਪਰ ਉਹ ਵੇਲਾ ਕੀ ਸੀਗਾ ਜਦੋਂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਸਰਸਾ ਨਦੀ ਤੋਂ ਹੁੰਦੇ ਹੋਏ ਜਿਹੜੇ ਰਾਹਾਂ ਦੇ ਉੱਤੋਂ ਇੱਥੋਂ ਤੱਕ ਪਹੁੰਚੇ, ਜਿਵੇਂ ਸ਼ਹੀਦ ਕੀਤਾ ਗਿਆ, ਉਹ ਬੜਾ ਵੱਡਾ ਇਤਿਹਾਸ ਹੈ, ਪਰ ਅਸੀਂ ਉਹਨਾਂ ਕਈਆਂ ਗੱਲਾਂ ਦੇ ਉੱਤੇ ਪੂਰੇ ਨਹੀਂ ਉਤਰੇ। ਕਈ ਅਜਿਹੀਆਂ ਤਸਵੀਰਾਂ ਨੇ ਕਿ ਅਸੀਂ ਦੋ ਪਾਸੇ ਨੂੰ ਵੰਡ ਦਿੱਤੇ ਕਿ ਇਹ ਬਾਟਾ ਵੱਖਰਾ ਹੈ, ਇੱਥੇ ਅੰਮ੍ਰਿਤ ਸੰਚਾਰ ਵੱਖਰੇ ਦਾ ਹੋਣਾ ਹੈ। ਜਾਤ ਪਾਤ ਹੋਣ ਲੱਗ ਗਈ, ਜਾਤ ਪਾਤ ਵੀ ਇਤਿਹਾਸਕ ਥਾਵਾਂ ਦੇ ਉੱਤੇ ਹੋਣ ਲੱਗ ਗਈ, ਪਰ ਉਸ ਨੂੰ ਕੰਟਰੋਲ ਕੌਣ ਕਰ ਰਿਹਾ, ਕਿਵੇਂ ਹੋਣਾ, ਇਹ ਬਹੁਤ ਵੱਡੇ ਸਵਾਲ ਨੇ। ਅਸੀਂ ਇਸ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਹੋਰੀ ਨੇ, ਬਾਬਾ ਮਾਨ ਸਿੰਘ ਜੀ ਨੇ ਘੋੜਿਆਂ ਵਾਲੇ, ਤੇ ਸਿੰਘ ਸਾਹਿਬ ਜੀ ਦੀ ਫੌਜ ਸਾਰੀ ਖੜੀ ਹੋਈ ਹੈ। ਬਾਬਾ ਜੀ ਨੇ ਸਾਡੇ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਦੇ ਵਿੱਚੋਂ?
ਬਹੁਤ ਚੜ੍ਹਦੀ ਕਲਾ, ਬਹੁਤ ਚੜ੍ਹਦੀ ਕਲਾ।
ਇਹ ਜਿਸ ਪੜਾਅ ਦੇ ਵਿੱਚ, ਜਿਸ ਥਾਂ ਦੇ ਉੱਤੇ ਬੈਠੇ ਹੋਏ ਆ, ਇਹ ਬਹੁਤ ਪਾਕ ਪਵਿੱਤਰ ਧਰਤੀ ਹੈ।
ਹਾਂਜੀ।
ਅਸੀਂ ਇੱਥੇ ਆ ਕੇ ਬੜਾ ਕੁਝ ਸਿੱਖਣਾ ਹੁੰਦਾ ਹੈ ਤੇ ਅੱਗੇ ਦੱਸਣਾ ਹੁੰਦਾ ਹੈ, ਪਰ ਅਸੀਂ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਕੁਝ ਸਿੱਖ ਨਹੀਂ ਪਾ ਰਹੇ, ਨਾ ਹੀ ਦੱਸ ਪਾ ਰਹੇ ਹਾਂ ਕਿਸੇ ਨੂੰ, ਜਿਸ ਹਿਸਾਬ ਨਾਲ ਇਹ ਸਾਰੀਆਂ ਚੀਜ਼ਾਂ ਨੇ। ਜਿਵੇਂ ਆਪਾਂ ਅਕਸਰ ਗੱਲ ਕਰਦੇ ਰਹਿੰਦੇ ਕਿ ਦੋ ਬਾਟੇ ਨੇ, ਇਸ ਥਾਂ ਦੇ ਉੱਤੇ ਵੀ ਕਈ ਵਾਰ ਦੋ ਬਾਟੇ ਹੋ ਜਾਂਦੇ ਆ, ਦੋ ਲਾਈਨਾਂ ਹੋ ਜਾਂਦੀਆਂ ਨੇ, ਪੰਕਤਾਂ ਹੋ ਜਾਂਦੀਆਂ ਨੇ। ਤੁਸੀਂ ਅਕਸਰ ਬੋਲਦੇ ਹੋ ਚੀਜ਼ਾਂ ਨੂੰ ਲੈ ਕੇ।
ਹਾਂਜੀ।
ਤੇ ਇਸ ਪੜਾਅ ਦੇ ਵਿੱਚ ਬੈਠੇ ਹੋ, ਅੱਜ ਕੀ ਚੱਲ ਰਿਹਾ ਮਨ ਦੇ ਵਿੱਚ? ਪਹਿਲਾਂ ਤਾਂ ਇਤਿਹਾਸ ਤੋਂ ਸ਼ੁਰੂ ਕਰਦੇ ਹਾਂ ਅਸੀਂ, ਫਤਿਹਗੜ੍ਹ ਸਾਹਿਬ ਤੋਂ।
ਦੇਖੋ, ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਇਹ ਫਤਿਹਗੜ੍ਹ ਸਾਹਿਬ, ਜਿੱਥੇ ਕਿ ਸਾਰਿਆਂ ਨੂੰ ਪਤਾ ਵੀ ਕਿੱਡੀ ਵੱਡੀ ਸ਼ਹੀਦੀ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ।
ਜੀ।
ਦੇਖੋ, ਉਹੀ ਪੰਥ ਆ, ਉਹੀ ਧਰਮ ਆ। ਇੱਕ 7 ਸਾਲ ਦੇ, ਇੱਕ 9 ਸਾਲ ਦੇ ਸਾਹਿਬਜ਼ਾਦੇ ਨੇ ਧਰਮ ਨੂੰ ਲਾਜ ਨਹੀਂ ਲਾਈ।
ਬਿਲਕੁਲ।
ਧਰਮ ਨਹੀਂ ਬਦਲਿਆ, ਪਰ ਸ਼ਹੀਦੀਆਂ ਪ੍ਰਾਪਤ ਕਰ ਗਏ ਇੱਕ ਨਿੱਕੇ ਨਿੱਕੇ ਬੱਚੇ। ਚਲੋ ਉਹ ਤੇ ਕਿਰਪਾ ਸੀ ਮਹਾਰਾਜ ਦੀ, ਕਿਹੜੀ ਆ ਉਹ ਸ਼ਕਤੀ ਸੀ, ਪਰ ਹੈ ਤੇ ਮਾਸੂਮ ਬੱਚੇ ਸੀ ਨਾ। ਤੇ ਦੇਖੋ, ਅੱਜ ਸਾਡਾ ਧਰਮ ਜਾਂ ਸਾਡਾ ਪੰਥ, ਸਾਡੀ ਕੌਮ ਕਿੱਥੇ ਖੜੀ ਹੈ। ਤੇ ਇਸ ਕਰਕੇ ਸਾਨੂੰ ਜੇ ਅਸੀਂ ਇਤਿਹਾਸ ਨਾਲ ਜੁੜੀਏ, ਦੇਖੋ ਦਸਵੇਂ ਪਾਤਸ਼ਾਹ ਦਾ ਪਰਿਵਾਰ, ਸਭ ਤੋਂ ਪਹਿਲਾਂ ਤਾਂ ਅਨੰਦਪੁਰ ਸਾਹਿਬ ਦੇ ਵਿੱਚ ਦੇਖੋ ਤੁਸੀਂ ਵੀ ਕਿੰਨਾ ਉਹਨਾਂ ਨੇ ਸਮਾਂ, ਕਿੰਨਾ ਦੁੱਖ ਦਾ ਸਮਾਂ ਸੀ, ਜਦੋਂ ਕਿ ਉੱਥੇ ਘੇਰਾ, ਇੰਨਾ ਚਿਰ ਘੇਰਾ ਰਹਿਣਾ ਤੇ ਪੱਤੇ ਤੋੜ ਤੋੜ ਵੀ ਦਰਖਤਾਂ ਦੇ ਸਿੰਘਾਂ ਨੇ ਖਾਧੇ ਆ। ਕਿਹੜਾ ਸਮਾਂ ਸੀ ਉਸ ਟਾਈਮ ਪਰਿਵਾਰ ਨੇ, ਹਨਾ।
ਬਿਲਕੁਲ।
ਉੱਥੋਂ ਫਿਰ ਉਹ ਪਰਿਵਾਰ ਨੇ ਅਨੰਦਪੁਰ ਸਾਹਿਬ ਛੱਡਣਾ, ਛੱਡ ਕੇ ਸਰਸਾ ਤੇ ਇੱਕ ਸਾਰਾ ਪਰਿਵਾਰ ਵਿਛੜਨਾ, ਕਿੱਡੀ ਵੱਡੀ ਗੱਲ ਹੈ ਨਾ। ਇੱਕ ਦਸਵੇਂ ਪਾਤਸ਼ਾਹ ਦਾ ਜਿਗਰਾ ਸੀ ਜਿਹੜੇ ਕਿ ਦੇਖ ਲਓ ਇੰਨਾ ਪਰਿਵਾਰ, ਕੱਲੇ ਕੱਲੇ ਜੀ ਹੋਣੇ, ਇੱਕ ਰਾਜ ਭਾਗ, ਇੱਕ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੁਨੀਆ ਦੇ, ਹਨਾ। ਸਿਰਫ ਸਾਡੇ ਲਈ ਕੋਈ ਕੁਝ ਨਹੀਂ ਕੀਤਾ ਉਹਨਾਂ ਨੇ।
ਬਿਲਕੁਲ।
ਆਪਣਾ ਮਾਤਾ ਕਿਤੇ, ਸਾਡੀ ਆ ਜਿਹੜੀਆਂ ਮਹਿਲ ਸੀ ਮਹਾਰਾਜ ਦੇ, ਉਹ ਕਿਸੇ ਪਾਸੇ ਲੰਘ ਗਏ, ਬੱਚੇ ਕਿਸੇ ਪਾਸੇ, ਵੱਡੇ ਸਾਹਿਬਜ਼ਾਦੇ ਸਿੰਘ ਸਰਸਾ ਦੇ ਦੇਖੋ ਕਿੰਨੇ ਸਿੰਘ ਰੁੜੇ ਉਸ ਟਾਈਮ, ਘੋੜੇ, ਇਤਿਹਾਸ ਬੜਾ ਰੁੜਿਆ ਸਾਡੇ ਗ੍ਰੰਥ ਸਾਹਿਬ, ਹਨਾ।
ਰੁੜੇ।
ਪਰ ਇੱਕ ਦਸਵੇਂ ਪਾਤਸ਼ਾਹ ਦੇਖੋ ਫਿਰ ਵੀ ਉਹ ਇਤਿਹਾਸਾਂ ਦੀ ਵਾਰ ਦਾ ਕੀਰਤਨ ਕੀਤਾ ਉਹਨਾਂ ਨੇ।
ਹਾਂ ਹੂੰ
ਉਹ ਪਰਿਵਾਰ ਵਿਛੋੜਾ, ਫਿਰ ਚਮਕੌਰ ਸਾਹਿਬ ਦੀ ਜੰਗ, ਅੱਖਾਂ ਦੇ ਸਾਹਮਣੇ ਆਪਣੇ ਪੁੱਤ ਸ਼ਹੀਦ ਕਰਾਉਣੇ।
ਹੂੰ ਹੂੰ ਬਿਲਕੁਲ।
ਤੇ ਫਿਰ ਜਿਹੜੇ ਪੁੱਤਾਂ ਤੋਂ ਪਿਆਰੇ ਸਿੰਘ, ਆਪਾਂ ਇੱਕ ਲਾਸ਼ ਪਈ ਹੋਵੇ ਤੇ ਦੇਖੋ ਵੀ ਉਹ ਜੰਗ ਦੇ ਵਿੱਚ ਕਿੰਨੀਆਂ ਕਿੰਨੀਆਂ ਲਾਸ਼ਾਂ ਸੀ ਬੱਚਿਆਂ ਦੀਆਂ।
ਇੱਕ ਜਿਹੜੇ ਇਸ ਅਸੀਂ ਕਲਯੁਗ ਦੇ ਵਿੱਚ ਜੀ ਰਹੇ ਹਾਂ, ਇਸ ਟਾਈਮ ਦੇ ਵਿੱਚ, ਇਸ ਸਮੇਂ ਦੇ ਵਿੱਚ ਜੀ ਰਹੇ ਹਾਂ, ਇਹ ਕਾਲ ਦੇ ਵਿੱਚ ਜੀ ਰਹੇ ਹਾਂ, ਸਾਡੇ ਤੋਂ ਕੁਝ ਵੀ ਬਰਦਾਸ਼ਤ ਨਹੀਂ ਹੁੰਦਾ। ਸਾਨੂੰ ਕੋਈ ਓਏ ਕਹਿ ਦੇਵੇ, ਸਾਡੇ ਜਵਾਕ ਨੂੰ ਕੁਝ ਕਹਿ ਦੇਵੇ, ਅਸੀਂ ਬਰਦਾਸ਼ਤ ਨਹੀਂ ਕਰ ਪਾਉਂਦੇ। ਅਸੀਂ ਹਰ ਸਮੇਂ ਲੱਭਦੇ ਇਸ ਸਮੇਂ ਨੂੰ ਦੇਖਦੇ ਰਹਿੰਦੇ ਕਿ ਸਾਡਾ ਪੁੱਤ, ਸਾਡਾ ਬੱਚਾ ਘਰੇ ਵਾਪਸ ਕਦੋਂ ਆਏਗਾ। ਪਰ ਉਹ ਟਾਈਮ ਕਿੰਨਾ ਵੱਡਾ ਬਲਵਾਨ ਸੀਗਾ, ਉਹ ਸਮਾਂ ਕਿੰਨਾ ਵੱਡਾ ਬਲਵਾਨ ਸੀਗਾ। ਉਹਨਾਂ ਨੇ ਧੰਨ ਜਿਗਰੇ ਨਾਲ ਉਹ ਚੀਜ਼ਾਂ ਨੂੰ ਮਹਿਸੂਸ ਕੀਤਾ ਤੇ ਮਾਣ ਮਹਿਸੂਸ ਹੋਇਆ ਸਭ ਨੂੰ, ਸੰਗਤ ਨੂੰ ਵੀ ਮਾਣ ਮਹਿਸੂਸ ਹੁੰਦਾ ਹੁਣ ਤੱਕ।
ਦੇਖੋ ਉਹੀ ਕਿਰਪਾ ਸੱਚੇ ਪਾਤਸ਼ਾਹ ਦੀ, ਦਸਵੇਂ ਪਾਤਸ਼ਾਹ ਦੀ, ਹਨਾ। ਜਦੋਂ ਸਾਰਾ ਪਰਿਵਾਰ ਸ਼ਹੀਦ ਹੋਇਆ, ਫਿਰ ਇੱਥੇ ਨਿੱਕੇ ਬੱਚਿਆਂ ਦੀ ਸ਼ਹੀਦੀ, ਮਾਤਾ ਗੁਜਰ ਕੌਰ ਦੀ ਸ਼ਹੀਦੀ, ਤੇ ਜਦੋਂ ਮਹਾਰਾਜ ਦਮਦਮਾ ਸਾਹਿਬ ਗਏ ਤੇ ਮਾਤਾ ਨੇ ਪੁੱਛਿਆ ਸੀ, ਜਦੋਂ ਮਾਤਾ ਆਈਆਂ ਹਨਾ, ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਵੀ ਦਸਵੇਂ ਪਾਤਸ਼ਾਹ ਜੀ ਮਹਾਰਾਜ ਤੁਹਾਡੇ ਬੱਚੇ ਆਪਣੇ ਕਿੱਥੇ ਹਨਾ? ਫਿਰ ਮਹਾਰਾਜ ਨੇ ਕਿਹਾ, ਇਨ ਪੁੱਤਰੋ ਕੇ ਸੀਸ ਪਰ ਵਾਰ ਦੀਏ ਸੂਤ ਚਾਰ, ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ।
ਵਾਰ ਦੀਏ ਜੀਵਤ ਕਈ ਹਜ਼ਾਰ। ਆ
ਅੱਜ ਉਹੀ ਜੀਵਤ ਦੇਖ ਲਓ, ਕੋਈ ਤੇ ਪੰਥ ਨਾਲ ਜੁੜੇ ਹੋਏ ਆ, ਕੌਮ ਦੇ ਨਾਲ ਜੁੜੇ ਆ, ਜਿਨ੍ਹਾਂ ਨੂੰ ਅੱਜ ਇੱਥੇ ਦੇਖੋ ਆਪਾਂ ਬੈਠੇ ਆ, ਝੰਡਾ ਸੇਕਦੇ ਆ ਕਿਉਂਕਿ ਆਪਾਂ ਨੂੰ ਠੰਡ ਲੱਗਦੀ।
ਹਾਂ
ਆਪਾਂ ਉਹ ਪਲ ਕਿਵੇਂ ਯਾਦ ਕਰਾਂਗੇ, ਇੱਕ ਠੰਡੇ ਬੁਰਜ ਦੇ ਵਿੱਚ ਬਜ਼ੁਰਗ ਮਾਤਾ ਤੇ ਨਿੱਕੇ ਨਿੱਕੇ ਮਾਸੂਮ ਬੱਚੇ ਭੁੱਖੇ ਤਿਹਾਏ ਰਹਿਣਾ, ਉਹ ਆਪਾਂ 4 ਦਿਨ ਨੂੰ ਕਿੱਥੇ ਕਰਾਂਗੇ? ਫਿਰ ਸਾਰਾ ਪਰਿਵਾਰ ਵਿਛੜਿਆ ਹੋਵੇ, ਮਾਤਾ ਦਾ ਪੁੱਤ ਕਿਤੇ, ਦੂਜੇ ਪੋਤੇ ਸ਼ਹੀਦ ਹੋਏ ਹੋਣ, ਨੋਵਾਂ ਕਿਤੇ, ਸਾਰਾ ਰਾਜ ਭਾਗ ਸਾਰਾ ਫਤਿਹ ਹੋ ਜੇ, ਤੇ ਇੰਨੀ ਠੰਡ ਦੇ ਵਿੱਚ ਰਹਿਣਾ, ਇੱਕ ਦੱਸੋ ਕਿਹੜਾ ਟਾਈਮ ਸੀਗਾ ਤੇ ਸਾਡੀ ਕੌਮ ਕਿੱਥੇ ਖੜੀ ਅੱਜ।
ਬਿਲਕੁਲ। ਬਿਲਕੁਲ ਬਾਬਾ ਜੀ, ਆਪਾਂ ਤਸਵੀਰਾਂ ਬਹੁਤ ਵੱਖਰੀਆਂ ਦੇਖਦੇ ਹਾਂ, ਸਾਨੂੰ ਸਾਡੇ ਇਤਿਹਾਸ ਤੇ ਮਾਣ ਹੁੰਦਾ ਹੈ। ਜਦੋਂ ਵੀ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ ਕਿਸੇ ਤੋਂ ਜਾਂ ਕਿਤੇ ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ, ਸਾਨੂੰ ਮਾਣ ਮਹਿਸੂਸ ਹੁੰਦਾ ਕਿ ਸਾਡਾ ਇਤਿਹਾਸ ਕੀ ਹੈ। ਪਰ ਸਾਡਾ ਇਤਿਹਾਸ ਬਦਲਿਆ ਕਿਉਂ ਜਾ ਰਿਹਾ? ਜੋ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਵੱਖਰਾ ਕੀਤਾ ਸੀ ਸਭ ਤੋਂ, ਸਿਰ ਤੇ ਦਸਤਾਰ, ਜੇ ਸਾਡੇ ਸਿੰਘ ਸੋਨਾ ਨਹੀਂ ਪਾ ਸਕਦੇ ਸੀਗੇ, ਉਹਨਾਂ ਨੂੰ ਨਹੀਂ ਮਿਲ ਸਕਦਾ ਸੀਗਾ, ਉਹਨਾਂ ਨੂੰ ਕੜਾ ਦਿੱਤਾ, ਸ਼ਸਤਰ ਬਖਸ਼ੇ, ਸਾਰੀਆਂ ਚੀਜ਼ਾਂ ਬਖਸ਼ੀਆਂ। ਪਰ ਹੁਣ ਦੇ ਜਿਹੜੇ ਕਈ ਮੁਖੀ ਨੇ, ਸੰਪਰਦਾਵਾਂ ਨੇ, ਉਹ ਚੀਜ਼ ਨੂੰ ਚੇਂਜ ਕਿਉਂ ਕਰ ਰਹੀਆਂ ਨੇ? ਉਹ ਇਸ ਇਤਿਹਾਸ ਨੂੰ ਬਦਲਣ ਦੀ ਕੋਸ਼ਿਸ਼ ਕਿਉਂ ਕਰ ਰਹੀਆਂ ਨੇ? ਭਾਵੇਂ ਉਹ ਅੰਮ੍ਰਿਤ ਸੰਚਾਰ ਨੂੰ ਲੈ ਕੇ ਆ, ਭਾਵੇਂ ਉਹ ਕਿਸੇ ਵੀ ਚੀਜ਼ ਨੂੰ ਲੈ ਕੇ ਆ।
ਦੇਖੋ ਸਭ ਤੋਂ ਵੱਡੀ ਤੇ ਗੱਲ ਇਹੀ ਹੈ ਨਾ, ਦੇਖੋ ਇੱਕ ਦਸਵੇਂ ਪਾਤਸ਼ਾਹ ਦੀ ਕੁਰਬਾਨੀ ਦੀ ਆਪਾਂ ਜਦੋਂ ਦੇਖਦੇ ਹਾਂ, ਸਾਡੇ ਜਿਹੜੇ ਪੰਥ ਦੇ ਕਈ ਮੁਖੀ ਲਾ ਲਓ, ਕੋਈ ਸੰਪਰਦਾਵਾਂ ਦੇ ਲਾ ਲਓ, ਉਹ ਕਿੱਥੇ ਖੜੇ ਆ? ਦੇਖੋ ਇਹ ਕਿਹੜਾ ਸਥਾਨ ਹੈ ਜਿੱਥੇ ਸਾਡੇ ਮਾਸੂਮ ਬੱਚੇ ਸ਼ਹੀਦੀਆਂ ਪ੍ਰਾਪਤ ਕਰ ਗਏ।
ਜਿਹੜੀ ਤੁਸੀਂ ਪੰਥ ਨੂੰ ਵੰਡਣ ਵਾਲੀ ਗੱਲ ਕਰਦੇ ਪਏ ਜੇ, ਪੰਥ ਨੂੰ ਤੋੜਨ ਵਾਲੀ ਗੱਲ ਕਰਦੇ ਆ, ਇੱਥੇ ਵੀ ਸਾਡੀਆਂ ਜਿਹੜੀਆਂ ਸੰਪਰਦਾਵਾਂ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀ ਉੱਥੇ ਦੋ ਬਾਟਿਆਂ 'ਚ ਅੱਜ ਵੀ ਇੱਥੇ ਅੰਮ੍ਰਿਤ ਛਕਾਇਆ ਜਾਣਾ। ਦੇਖੋ ਤੁਸੀਂ
ਇਹਨਾਂ ਦਿਨਾਂ ਦੇ ਵਿੱਚ Fatehgarh ਸਾਹਿਬ ਦੀ ਧਰਤੀ ਦੇ ਉੱਤੇ ਦੋ ਬਾਟੇ ਕੀਤੇ ਜਾਣਗੇ।
ਇਹਨਾਂ ਦਿਨਾਂ ਦੇ ਵਿੱਚ ਦੋ ਬਾਟੇ ਕੀਤੇ ਜਾਣੇ। ਪਿਛਲੇ ਸਾਲ ਸਾਡਾ ਬੁੱਢਾ ਦਲ ਲਾਗੀ ਬੈਠਾ ਹੈ, ਬੁੱਢੇ ਦਲ ਦੇ ਵਿੱਚ ਪਿਛਲੇ 96 ਕਰੋੜ ਬਿਲਕੁਲ ਉਹਨਾਂ ਦੇ ਵਿੱਚ ਦੋ ਬਾਟੇ ਹੋਏ ਪਿਛਲੇ ਸਾਲ।
ਬਾਬਾ ਬਲਵੀਰ ਸਿੰਘ ਜੀ 96 ਕਰੋੜੀ,
ਹੋਰ ਦੂਜੀਆਂ ਜਥੇਬੰਦੀਆਂ ਲਾ ਲਓ, ਦੇਖੋ ਵੀ ਇਹ ਸਮਾਂ ਕਿਹੜਾ ਹੈ।
ਬਹੁਤ ਵੱਡੀ।
ਇੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਰਾ ਪਰਿਵਾਰ ਸ਼ਹੀਦ ਕਰਾਤਾ ਸਾਡੇ ਲਈ, ਸਾਰੀ ਕੌਮ ਇਕੱਠੀ ਕਰਨ ਲਈ, ਤੇ ਇੱਥੇ ਅੱਜ ਵੀ ਦੋ ਬਾਟੇ ਚ ਅੰਮ੍ਰਿਤ ਛਕਾਇਆ ਜਾ ਰਿਹਾ। ਅਸੀਂ ਕਿੰਨੀ ਕੌਮ ਜੋੜ ਰਹੇ ਹਾਂ, ਅਸੀਂ ਕਿਹੜਾ ਪੰਥ ਜੋੜ ਰਹੇ ਹਾਂ? ਅੱਜ ਸਾਡੇ ਬੱਚੇ, ਅੱਜ ਹੁਣ ਕ੍ਰਿਸਮਸ ਦਾ ਦਿਹਾੜਾ ਆ ਗਿਆ, ਤੇ ਠੀਕ ਹੈ, ਤੇ ਲੋਕਾਂ ਦੇ ਕਈ ਢੋਲ ਵਜਾ ਰਹੇ ਆ, ਤੇ ਸਾਡੀ ਮਾਨਸਿਕ ਸਥਿਤੀ ਕਿੱਥੋਂ ਤੱਕ ਗੁਲਾਮ ਹੋ ਗਈ, ਅਸੀਂ ਕਿੱਥੋਂ ਤੱਕ ਜਾ ਰਹੇ ਹਾਂ ਯਾਰ।
ਅੱਜ ਛੋਟਾ ਕੱਲ ਵੱਡਾ। ਬਿਲਕੁਲ।
ਸਾਡੇ ਲੋਕ ਹੁਣ ਇੱਥੇ ਜਿੱਥੇ ਜਿਹੜੀ ਸੰਪਰਦਾਵਾਂ 'ਚ ਦੋ ਬਾਟਿਆਂ 'ਚ ਕੋਈ ਅੰਮ੍ਰਿਤ ਛਕੇਗਾ, ਤੁਸੀਂ ਦੱਸੋ ਉਹ ਕੀ ਸੰਦੇਸ਼ ਦੇ ਰਿਹਾ ਇੱਥੇ ਸਾਹਿਬਜ਼ਾਦਿਆਂ ਬਾਰੇ? ਇੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜੀ ਇਹ ਬਾਣਾ ਹੈ, ਇੱਕ ਬਾਦਸ਼ਾਹੀ ਪੋਸ਼ਾਕ ਹੈ, ਅੱਜ ਤੋਂ ਪਹਿਲੇ ਸਮੇਂ 'ਚ ਨਹੀਂ ਪਾ ਸਕਦੇ ਸੀ ਆਪਾਂ,
ਬਿਲਕੁਲ।
ਕਿਉਂਕਿ ਬ੍ਰਾਹਮਣਵਾਦ, ਛਤਰੀ, ਵੈਸ਼, ਉਹ ਤੋਂ ਬਾਅਦ ਸਾਰੇ ਸ਼ੂਦਰ ਸੀ। ਸ਼ੂਦਰਾਂ ਦੀਆਂ ਜਨਾਨੀਆਂ ਆਪਣੀ ਛਾਤੀ ਨਹੀਂ ਸੀ ਕੱਸ ਸਕਦੀ, ਆਪਾਂ ਸਾਰਿਆਂ ਨੂੰ ਪਤਾ ਹੈ। ਪਹਿਲੇ ਸਮੇਂ 'ਚ ਝਾੜੂ ਮਗਰ ਠੂਠਾ ਗਲ 'ਚ ਨਾ, ਉਹ ਸਮਾਂ ਕਿੱਥੇ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਰਾ ਕੁਝ ਇਕੱਠਾ ਕਰਕੇ ਜਾਤਾਂ ਪਾਤਾਂ ਵਰਨ ਕੁੱਲ ਸਭ ਖਤਮ ਕਰਕੇ ਖਾਲਸਾ ਪੰਥ ਸਜਾ ਦਿੱਤਾ।
ਪਰ ਉਹ ਖਾਲਸਾ ਪੰਥ ਨੂੰ ਤਾਂ ਖਤਮ ਕੀਤਾ ਜਾ ਰਿਹਾ ਫਿਰ, ਦੋ ਬਾਟੇ ਕਰਕੇ, ਦੋ ਪੰਕਤੀਆਂ ਕਰਕੇ।
ਤੇ ਦੇਖੋ ਉਹੀ ਚੀਜ਼ ਚੱਲਦੀ ਪਈ ਨਾ। ਦੇਖੋ ਇੱਕ ਇਹਦੇ 'ਚ ਆਪਾਂ ਇਹ ਦੇਖੋ ਵੀ ਇਹਦੇ 'ਚ ਬ੍ਰਾਹਮਣਵਾਦ ਕਿੱਥੋਂ ਵੜ ਗਿਆ।
ਕੌਣ ਵਾੜ ਰਿਹਾ ਬ੍ਰਾਹਮਣਵਾਦ?
ਦੇਖੋ ਇਹ ਤੇ ਹੁਣ ਆਪਾਂ ਸੋਚਣਾ ਪਏਗਾ ਸਾਨੂੰ ਵੀ ਸਾਡੀ ਕੌਮ ਨੂੰ, ਸਾਡੇ ਜਿਹੜੇ ਪੰਥ ਦੇ ਬੜੇ ਬੜੇ ਜਥੇਦਾਰ, ਸੰਪਰਦਾਵਾਂ ਦੇ ਮੁਖੀ, ਸਾਨੂੰ ਤੇ ਕਹਿਣ ਲੱਗੇ ਸ਼ਰਮ ਆਉਂਦੀ ਆ, ਕਿਉਂਕਿ ਸਾਨੂੰ ਕਹਿੰਦੇ ਆ ਵੀ ਤੁਸੀਂ ਇਹ ਕਿਉਂ ਪ੍ਰਚਾਰ ਕਰਦੇ ਜੇ। ਕਈ ਤੇ ਇੱਥੋਂ ਤੱਕ ਵੀ ਸਾਨੂੰ ਥ੍ਰੈਟ ਵੀ ਯਾਰ ਤੁਸੀਂ ਇਹ ਗੱਲ ਕਿਉਂ ਕਹਿੰਦੇ, ਕਮੈਂਟ ਕਰਨਗੇ, ਅਸੀਂ ਫਿਰ ਪੁੱਛਦੇ ਆ। ਦੇਖੋ ਇੱਥੋਂ ਤੱਕ ਮਾਨਸਿਕ ਸਤਿ ਇਹ ਤੇ ਇੱਕ ਚਲੋ ਸੱਚੇ ਪਾਤਸ਼ਾਹ ਦੀ ਕਿਰਪਾ ਆਪਣੇ ਤੇ, ਹੋਰ ਬੜੀ ਦੁਨੀਆ ਦਿਲ ਕਰਦਾ ਬੋਲਣ ਨੂੰ ਕਈ।
ਨਹੀਂ ਬਾਬਾ ਜੀ, ਇਹ ਬਹੁਤ ਵੱਡੀ ਗੱਲ ਹੈ ਕਿ ਇਸ ਚੀਜ਼ ਨੂੰ ਤੁਸੀਂ ਲੋਕਾਂ ਦੇ ਸਾਹਮਣੇ ਲੈ ਕੇ ਆ ਰਹੇ ਹੋ। ਹਾਲਾਂਕਿ ਤੁਸੀਂ ਵੀ 96 ਕਰੋੜੀ ਜਿਹੜੇ ਦਲ ਹੈ ਉਸ ਦੇ ਨਾਲ ਹੀ ਜੁੜੇ ਹੋਏ ਹੋ, ਪਰ ਉਸੇ ਦਲ ਦੇ ਵਿੱਚ ਰਹਿ ਕੇ ਗੱਲ ਰੱਖਣੀ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਬਿਲਕੁਲ।
ਫਿਰ ਇਹ ਲੋਕ ਸੁਚੇਤ ਕਿਉਂ ਨਹੀਂ ਹੋ ਰਹੇ? ਤੁਸੀਂ ਜੇ ਆਪਣੀ ਆਵਾਜ਼ ਰੱਖ ਰਹੇ ਹੋ, ਲੋਕ ਸੁਚੇਤ ਕਿਉਂ ਨਹੀਂ ਹੋ ਰਹੇ? ਲੋਕ ਫਿਰ ਉਸੇ ਥਾਂ ਦੇ ਉੱਤੇ ਜਾ ਕੇ ਉਸ ਚੀਜ਼ ਨੂੰ ਕਿਉਂ ਨਹੀਂ, ਭਾਵੇਂ ਉਹਨਾਂ ਦੇ ਦਲ ਦੇ ਵਿੱਚ ਕਈ ਮੁਖੀ ਬੈਠੇ ਹੋਏ ਨੇ, ਬਾਬਾ ਬਲਵੀਰ ਸਿੰਘ 96 ਕਰੋੜੀ, ਉਹਨਾਂ ਤੋਂ ਵੀ ਥੱਲੇ ਕੋਈ ਜਥੇਦਾਰ ਹੋਣਗੇ, ਉਸ ਚੀਜ਼ ਦਾ ਵਿਰੋਧ ਕਿਉਂ ਨਹੀਂ ਕਰ ਰਹੇ ਫਿਰ?
ਦੇਖੋ ਜਿਹੜਾ ਸਮਾਂ ਹੈ ਨਾ, ਅਸੀਂ ਗੁਲਾਮ ਲੋਕ ਹੋ ਗਏ ਅੱਜ। ਦੇਖੋ ਸਾਨੂੰ ਦਸਵੇਂ ਪਾਤਸ਼ਾਹ ਨੇ ਗੁਲਾਮੀ ਚੋਂ ਕੱਢਣ ਵਾਸਤੇ ਪਿਤਾ ਵਾਰਿਆ, ਨਾਲ ਦੇ ਸਿੰਘ ਸ਼ਹੀਦ ਕਰਵਾਏ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਤਿੰਨ ਸਿੰਘ ਉਦੋਂ ਸ਼ਹੀਦ ਹੋਏ ਹਨਾ।
ਹੂੰ
ਤੇ ਕਿਹੜੇ ਹਿਸਾਬ ਨਾਲ ਭਾਈ ਜੇਤਾ ਜੀ ਸੀਸ ਲੈ ਕੇ ਆਏ? ਕੋਈ ਪਲ ਹੈ ਸੀ ਉਸ ਟਾਈਮ?
ਬਿਲਕੁਲ।
ਜੰਗਲ ਰਸਤਾ ਕਿੰਨਾ ਪੈਂਡਾ ਸੀ।
ਹੂੰ
ਤੇ ਦੇਖੋ ਅੱਜ ਸਾਡੀ ਇਹ ਸੰਪਰਦਾ ਨੇ ਜਿਹੜਾ ਹੁਣ ਤੁਸੀਂ ਪੰਥ ਨੂੰ ਤੋੜਿਆ ਜਾ ਰਿਹਾ ਹੈ, ਇੱਥੇ ਫਿਰ ਮਨੂਵਾਦ ਹੈਵੀ ਹੋ ਗਿਆ ਨਾ।
ਹੂੰ ਹੂੰ
ਇੱਥੇ ਆਪਾਂ ਕਹਿ ਸਕਦੇ ਵਾਕਈ ਸਾਡੇ ਪੰਥ ਤੇ
ਹੂੰ
ਜਿਹੜੀ ਮਨੂਵਾਦ ਸੋਚ, ਜਿਵੇਂ ਆਪਾਂ ਕਹਿੰਦੇ RSS heavy ਹੋ ਗਈ, ਵਿੱਚ ਵੜ ਗਈ ਸਾਡੇ ਪੰਥ ਦੇ, ਬਿਲਕੁਲ ਵੜੀ ਆ।
ਹੂੰ ਹੂੰ
ਇਸ ਕਰਕੇ ਜੇ ਸਾਡੇ ਲੋਕ ਅੱਜ ਨਹੀਂ ਆਪਾਂ ਜਾਗ ਸਕਦੇ, ਦੇਖੋ ਦਸਵੇਂ ਪਾਤਸ਼ਾਹ ਨੇ ਸਾਡੇ ਲਈ ਸਾਰਾ ਪਰਿਵਾਰ, ਆਪਣਾ ਰਾਜ ਭਾਗ, ਇੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਸ਼ਹਿ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾ, ਉਹਨਾਂ ਨੇ ਸਾਡੇ ਲਈ ਸਾਰਾ ਕੁਝ ਲਾਤਾ।
ਹੂੰ
ਤੇ ਅੱਜ ਅਸੀਂ ਕੌਮ ਨੂੰ ਕਿੰਨੀ ਕੁ ਸੇਧ ਦੇ ਰਹੇ ਹਾਂ। ਅੱਜ ਕ੍ਰਿਸਮਸ ਦਾ ਦਿਹਾੜਾ ਮਨਾਇਆ ਜਾਏਗਾ, ਸਾਡੇ ਬੱਚੇ ਉੱਥੇ ਢੋਲ ਵਜਾ ਰਹੇ, ਦੁਨੀਆ ਸਾਡੇ ਲੋਕ ਪੱਗਾਂ ਬੰਨੀਆਂ ਸਿਰਾਂ ਤੇ। ਦੇਖੋ ਤੁਸੀਂ ਟਰੈਕਟਰ, ਸਾਡਾ ਜ਼ਿਮੀਂਦਾਰ ਭਾਈਚਾਰੇ ਕੋਲ ਟਰੈਕਟਰ, ਆਮ ਕੋਲ ਟਰੈਕਟਰ ਨਹੀਂ, ਟਰੈਕਟਰਾਂ ਦੀਆਂ ਲਾਈਨਾਂ ਲੱਗੀਆਂ ਹੋਣੀਆਂ ਚਮਕੌਰ ਸਾਹਿਬ, ਦੇਖ ਲਓ ਤੁਸੀਂ ਜਾ ਕੇ ਉੱਥੇ ਚਮਕੌਰ ਸਾਹਿਬ ਦੇ ਵਿੱਚ ਚਾਰ ਇਸ ਟਾਈਮ ਜਿਹੜੇ ਈਸਾਈਆਂ ਦੇ ਗਿਰਜਾ ਘਰ ਬਣ ਚੁੱਕੇ, ਚਾਰ ਬੜੇ ਵੱਡੇ ਚਮਕੌਰ ਸਾਹਿਬ 'ਚ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬੱਚੇ ਸ਼ਹੀਦ ਹੋਏ।
ਫਿਰ ਉਹ ਵੀ ਕੀ ਕਰਨ, ਆਪਦੀ ਤੋੜ ਰਹੇ ਆ। ਫਿਰ ਸਾਡੇ ਜੇ ਜਥੇਦਾਰ ਨੇ, ਮੁਖੀ ਨੇ, ਉਹੀ ਤੋੜ ਰਹੇ ਆ ਫਿਰ ਉਸ ਚੀਜ਼ ਤੋਂ। ਫਿਰ ਉਹ ਤਾਂ ਉਧਰ ਨੂੰ ਜਾਣਗੇ, ਉਹਨਾਂ ਨੂੰ ਉੱਥੇ ਸਹੂਲਤਾਂ ਮਿਲ ਰਹੀਆਂ। ਉਹਨਾਂ ਕਹਿੰਦੇ ਸਾਨੂੰ ਤਾਂ ਸਾਡੇ ਬੱਚਿਆਂ ਨੂੰ ਪੜ੍ਹਾਈ ਮਿਲ ਰਹੀ ਹੈ, ਬੜੀਆਂ ਸਿਹਤ ਸਹੂਲਤਾਂ, ਹੋਰ ਚੀਜ਼ਾਂ ਬੜੀਆਂ ਕੁਝ ਮਿਲ ਰਹੀਆਂ ਨੇ, ਅਸੀਂ ਜਾਵਾਂਗੇ ਕਹਿੰਦੇ ਫਿਰ।
ਦੇਖੋ ਗੱਲ ਫਿਰ ਉਹੀ ਹੈ ਨਾ, ਹੁਣ ਸਾਡੇ ਕੋਲ ਹੈ ਕੀ ਨਹੀਂ।
ਹੂੰ
ਸਾਡੀ SGPC ਆ, ਹਜ਼ਾਰਾਂ ਕਿੱਲੇ ਜ਼ਮੀਨ ਆ,
ਹੂੰ ਹੂੰ
ਤੇ ਕਿਸੇ ਚੀਜ਼ ਦੀ ਕਮੀ ਆ? ਜੇ ਅਸੀਂ ਪੰਜਾਬ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਂ ਨਾਲ ਵਸਾਉਣਾ ਹੋਵੇ ਤੇ ਪੰਜਾਬ ਦੇ ਵਿੱਚ ਕੱਲੇ ਕੱਲੇ ਜ਼ਿਲ੍ਹੇ 'ਚ, ਕੱਲੀ ਕੱਲੀ ਤਹਿਸੀਲ ਦੇ ਵਿੱਚ ਸਕੂਲ ਕਾਲਜ ਹੋਣ, ਫੀਸ ਫ੍ਰੀ ਹੋਵੇ, ਬੱਚਾ ਗੁਰਸਿੱਖ ਹੋਵੇ, ਤੇ ਤੁਸੀਂ ਪੰਜਾਬ ਨੂੰ ਸਾਨੂੰ ਖਾਲਸਾ ਰਾਜ ਕਹਿਣ ਦੀ ਲੋੜ ਨਹੀਂ ਪੈਣੀ, ਖਾਲਿਸਤਾਨ ਕਹਿਣ ਦੀ ਲੋੜ ਨਹੀਂ ਪੈਣੀ।
ਹੂੰ ਹੂੰ ਹੂੰ
ਜਦੋਂ ਬੱਚਾ ਬੱਚਾ ਆਪ ਹੀ ਅਸੀਂ ਇੰਨਾ ਜੋੜ ਕੇ ਸਿੱਖ ਸਿੰਘ ਬਣ ਗਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸਿੱਧੇ ਚੱਲ ਪਏ ਬੱਚੇ, ਤੇ ਆਪ ਹੀ ਖਾਲਸਾ ਰਾਜ ਹੈ।
ਨਾਨਕਸਰ ਵਾਲੇ ਕਹਿੰਦੇ ਕਿ ਅਸੀਂ ਪ੍ਰਚਾਰ ਕਰ ਰਹੇ ਹਾਂ, ਅਸੀਂ ਬੱਚਿਆਂ ਨੂੰ ਫ੍ਰੀ ਪੜ੍ਹਾਈ ਦੇ ਰਹੇ ਹਾਂ। ਜਿੱਥੇ ਚੱਬੇ ਧਰਤੀ ਸੀਗੀ, ਸਰਬੱਤ ਖਾਲਸਾ ਸੱਦਿਆ ਗਿਆ ਸੀਗਾ, ਉੱਥੇ ਜੋ ਕੁਛ ਥਾਂ ਦਿੱਤੀ ਗਈ ਸੀ, ਭਾਵੇਂ 5 ਕਿੱਲੇ ਸੀਗੇ, 6 ਕਿੱਲੇ ਸੀਗੇ, ਉਸ ਥਾਂ ਦੇ ਉੱਤੇ ਸਕੂਲ ਬਣਾਇਆ, ਕਹਿੰਦੇ ਚੰਗੀ ਪੜ੍ਹਾਈ ਚੱਲ ਰਹੀ ਹੈ ਅੰਮ੍ਰਿਤਸਰ ਦੇ ਵਿੱਚ, ਹੋਰ ਬੜੀਆਂ ਥਾਵਾਂ ਦੇ ਉੱਤੇ। ਕਹਿੰਦੇ ਨਾਨਕਸਰ ਵਾਲੇ ਕਹਿ ਰਹੇ ਕਿ ਅਸੀਂ ਪ੍ਰਚਾਰ ਕਰ ਰਹੇ ਹਾਂ, ਅਸੀਂ ਆਪਣਾ ਪੂਰਾ।
ਦੇਖੋ ਅੱਜ ਦਿਹਾੜਾ ਦੇਖੋ ਆਪਾਂ ਕਿਹੜਾ ਚੱਲਦਾ ਪਿਆ, ਚਮਕੌਰ ਸਾਹਿਬ ਦਾ ਸ਼ਹੀਦੀ ਦਿਹਾੜਾ ਲੰਘਿਆ ਵੱਡੇ ਸਾਹਿਬਜ਼ਾਦੇ ਦਾ।
ਹੂੰ ਬਿਲਕੁਲ। ਹੂੰ
ਅੱਜ ਜੋੜ ਮੇਲ, ਇਹ ਜੋੜ ਮੇਲ ਹੈ ਹਨਾ।
ਹੂੰ ਹੂੰ
ਅੱਜ ਫਤਿਹਗੜ੍ਹ ਸਾਹਿਬ ਪਹੁੰਚ ਗਏ ਸ਼ਹੀਦਾਂ ਦੀ ਧਰਤੀ ਤੇ ਆਪਾਂ, ਕੱਲ ਦੇ ਸਾਰੇ ਦਲ ਪੰਥ ਆਏ ਆ।
ਹਾਂਜੀ।
ਤੇ ਤੁਸੀਂ ਦੇਖੋ ਨਾਨਕਸਰੀਆਂ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਪਰ ਦੇਖੋ ਤੁਸੀਂ ਉੱਥੋਂ ਪ੍ਰਚਾਰ ਹੋ ਕਿੰਨਾ ਰਿਹਾ।
ਹੂੰ
ਜੇ ਤੁਸੀਂ ਮੁੱਢ ਤੋਂ ਸ਼ੁਰੂ ਕਰ ਦਿਓ, ਮੈਂ ਅੱਜ ਤੱਕ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਇਤਿਹਾਸ ਉਹਨਾਂ ਦੀ ਸਟੇਜ ਤੋਂ ਨਹੀਂ ਸੁਣਿਆ।
ਹੂੰ
ਤੁਸੀਂ ਸੁਣਿਆ ਕਦੀ?
ਨਹੀਂ, ਧਿਆਨ ਚ ਨਹੀਂ।
ਭਾਈ ਜੇਤਾ ਜੀ ਦੀ ਕਿੱਡੀ ਵੱਡੀ ਕੁਰਬਾਨੀ ਆ। ਸਾਰਾ ਪਰਿਵਾਰ ਭਾਈ ਜੇਤਾ ਜੀ ਦਾ ਚਮਕੌਰ ਸਾਹਿਬ ਸ਼ਹੀਦ ਹੋਇਆ। ਚਾਰ ਸਾਹਿਬਜ਼ਾਦੇ ਭਾਈ ਜੇਤਾ ਜੀ ਦੇ ਸੀ ਉਹਨਾਂ ਦੀ ਮਾਤਾ, ਉਹਨਾਂ ਦਾ ਪਿਤਾ ਉੱਥੇ ਲੱਗਿਆ ਦਿੱਲੀ ਸੀਸ ਉਹਦਾ ਨਾ ਝਟਕੇ ਲਾਇਆ ਉਹਨਾਂ ਨੇ ਆਪ।
ਜੀ।
ਉਹਦਾ ਇਤਿਹਾਸ ਨਹੀਂ ਕਦੀ ਸੁਣਿਆ। ਫਿਰ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਦੀ ਕੁਰਬਾਨੀ ਵੇਖ ਲਓ, ਪੂਰੀ ਦੁਨੀਆ ਬਾਬਾ ਬੰਦਾ ਸਿੰਘ ਬਹਾਦਰ ਅੱਗੇ ਝੁਕਦੀ ਹੈ।
ਕਿਉਂ ਨਾਨਕਸਰ ਵਾਲੇ ਕਿਉਂ ਨਹੀਂ ਦੱਸਦੇ ਫਿਰ?
ਫਿਰ ਗੱਲ ਉਹੀ ਨਾ, ਇਹ ਕਹਿੰਦੇ ਸਿੱਖੀ ਨੂੰ।
ਕਾਰਨ ਕੀ ਹੈ ਇਸ ਦੇ ਪਿੱਛੇ? ਕਾਰਨ ਹੋਏਗਾ, ਕੋਈ ਵਜ੍ਹਾ ਹੋਏਗੀ, ਉਹਨਾਂ ਨੂੰ ਲੱਗਦਾ ਹੋਣਾ ਕਿ ਇਹ ਇਤਿਹਾਸ ਨਹੀਂ ਹੋਣਾ।
ਦੇਖੋ, ਅਸਲ 'ਚ ਜਿਹੜੇ ਡੇਰਾਵਾਦ ਹੈ ਨਾ, ਭਾਵੇਂ ਸਾਡੇ ਨਾਨਕਸਰ ਵਾਲੇ ਭਾਵੇਂ ਹੋਰ ਆ, ਅਸਲ ਉਹਨਾਂ ਨੇ ਜਿਹੜੇ ਉਹਨਾਂ ਦੇ ਵੱਡੇ ਪੁਰਖੇ ਸੀਗੇ, ਮੰਜ਼ਲੋਂ ਮੰਜ਼ਲੀ 108 ਮਹਾਰਾਜ, ਫਲਾਣੇ ਮਹਾਰਾਜ, ਉਹਨਾਂ ਨੇ ਆਪਣੇ ਜਿਹੜੇ ਉਹਨਾਂ ਦੇ ਡੇਰੇਵਾਦ ਦੇ ਸੰਤ ਸੀ ਉਹਨਾਂ ਨੂੰ ਗੁਰੂ ਪੇਸ਼ ਕਰਤਾ ਬਣਾ ਕੇ ਲੋਕਾਂ ਅੱਗੇ। ਉਹੋ ਜਿਹੇ ਸਾਡੇ ਪੰਜਾਬ ਦੇ ਲੋਕ ਦੇਖੋ, ਹੈ ਤੇ ਪੂਰਾ ਭਾਰਤ ਦੇਸ਼ਾਂ ਵਿਦੇਸ਼ਾਂ ਤੋਂ ਵੀ ਹੈ, ਪਰ ਪੰਜਾਬ ਦੇ ਲੋਕਾਂ ਦਾ ਇੰਨਾ ਦਿਮਾਗ ਖਰਾਬ ਹੋ ਗਿਆ। ਉਹਨਾਂ ਦੀਆਂ ਜਨਾਨੀਆਂ ਵੇਖੋ ਲਾਈਨਾਂ ਲੱਗੀਆਂ ਉੱਥੇ ਡੇਰਿਆਂ ਜਾ ਕੇ, ਪ੍ਰਸ਼ਾਦਾ ਨਹੀਂ ਪੱਕਦਾ ਉੱਥੇ, ਪ੍ਰਸ਼ਾਦਾ ਵੀ ਲੋਕ ਦੇ ਕੇ ਆਉਂਦੇ। ਦੱਸੋ ਤੁਸੀਂ ਕੀ ਕਰ ਕੀ ਰਹੇ ਜੇ? ਤੁਸੀਂ ਕਿੰਨਾ ਕੁ ਕੌਮ ਨੂੰ ਸੇਧ ਦੇ ਰਹੇ, ਕਿੰਨਾ ਕੁ ਪ੍ਰਚਾਰ ਜੇ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਕਰੀਏ ਤੇ ਤਿਣਕੇ ਤਿਣਕੇ ਤੇ ਸ਼ਹੀਦਾਂ ਦੀ ਧਰਤੀ ਆ, ਕਿਹੜੇ ਕਿਹੜੇ ਸਾਡੇ ਘੱਲੂਘਾਰੇ ਆ।
ਇੱਥੇ ਆਏ ਨਹੀਂ ਨਾਨਕਸਰ ਵਾਲਾ ਬਾਬਾ ਕੋਈ ਵੀ, ਜਾਂ ਕੋਈ ਇੱਥੇ ਪੜਾਅ ਉਹਨਾਂ ਦਾ ਕੋਈ ਵੀ ਨਹੀਂ ਹੈਗਾ ਇੱਥੇ ਕੁਛ?
ਪੜਾਅ ਨਹੀਂ ਇੱਥੇ ਆਉਣਗੇ, ਬਸ ਆਪਣੇ ਜਥੇ ਨਾਲ, ਬੀਬੀਆਂ ਨਾਲ, ਢੋਲਕਿਆਂ ਛੈਣੇ ਇੱਥੇ ਆਉਣਗੇ, ਚਲੋ ਨਮਸਕਾਰ ਕਰਨਗੇ, ਬਸ ਇੱਥੋਂ ਤੱਕ ਸੀਮਤ ਹੈ। ਪਰ ਜਿਹੜਾ ਇਤਿਹਾਸ ਅਸੀਂ ਲੋਕਾਂ ਅੱਗੇ ਲਿਆਉਣਾ ਹੈ, ਤੇ ਜੇ ਹੁਣ ਨਾਨਕਸਰ ਸੰਪਰਦਾ ਹੈ, ਦੇਖੋ ਉੱਥੋਂ ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਹੋਵੇ ਤੇ ਉਹ ਬੱਚੇ ਗੁਰੂ ਗੋਬਿੰਦ ਸਿੰਘ ਵਰਗੇ ਪਾਤਸ਼ਾਹ ਵਰਗੇ ਬਣਨਗੇ, ਕਿਉਂਕਿ ਬੱਚੇ ਪਿਓ ਨੂੰ ਮੰਨਦੇ ਆ। ਉਹ ਬੱਚੇ ਆਪ ਹੀ ਕਹਿਣਗੇ ਵੀ ਸਾਡਾ ਪਿਓ ਸ਼ਹਿਨਸ਼ਾਹ ਹੈ ਤੇ ਅਸੀਂ ਸ਼ਹਿਨਸ਼ਾਹ ਬਣੀਏ, ਬਾਦਸ਼ਾਹੀ ਪੋਸ਼ਾਕ ਪਾਈਏ, ਸਾਡਾ ਪਿਓ ਛਤਰੀ ਆ, ਛਤਰੀ ਕੋ ਪੂਤੋ ਬ੍ਰਾਹਮਣ ਕੋ ਨਾਈ, ਬੱਚੇ ਕਹਿਣਗੇ ਅਸੀਂ ਛਤਰੀ ਬਣੀਏ।
ਬਿਲਕੁਲ। ਆ
ਉਸ ਟਾਈਮ ਤੇ ਸ਼ੂਦਰ ਬੰਦੇ ਨੂੰ ਘੋੜੇ ਤੇ ਨਹੀਂ ਚੜ੍ਹਨ ਦਿੱਤਾ ਜਾਂਦਾ, ਦਸਵੇਂ ਪਾਤਸ਼ਾਹ ਨੇ ਘੋੜੇ ਤੇ ਵੀ ਚੜਾਇਆ।
ਘੋੜੇ ਤੇ ਵੀ ਚੜਾਇਆ।
ਨਗਾਰਾ ਨਹੀਂ ਸੀ ਵਜਾ ਸਕਦੇ, ਮਹਾਰਾਜ ਨੇ ਰਣਜੀਤ ਨਗਾਰਾ ਤਿਆਰ ਕੀਤਾ, ਚੋਬ ਲੱਗਦੀ ਸੀ। ਪਰ ਇਹੀ ਸਾਡੇ 'ਚ ਗੁਲਾਮੀ ਹੈ ਨਾ। ਜਿਵੇਂ ਨਾਨਕਸਰੀਏ ਲਾ ਲਓ, ਹੋਰ ਸਾਡੇ ਲੋਕ ਇਤਿਹਾਸ ਨਹੀਂ ਦੱਸਣਗੇ, ਕਿਉਂਕਿ ਜੇ ਅੱਜ ਸਾਰੇ ਬੱਚੇ ਗੁਰੂ ਗੋਬਿੰਦ ਸਿੰਘ ਨੂੰ ਪੜ੍ਹ ਗਏ, ਬਾਬਾ ਬੰਦਾ ਸਿੰਘ ਬਹਾਦਰ ਨੂੰ ਪੜ੍ਹ ਗਏ, ਹਰੀ ਸਿੰਘ ਨਲਵੇ ਵਰਗਾ ਜਰਨੈਲ, ਜਨਰਲ ਜੋਰਾਵਰ ਸਿੰਘ ਵਰਗਾ ਤੁਸੀਂ ਲਾ ਲਓ, ਜਿਹਦਾ ਕਿ ਉਸ ਟਾਈਮ ਤੇ 2-2 250-250 ਨੂੰ ਬੋਟੀ ਬੋਟੀ ਮਾਸ ਵਿਕਿਆ ਸੀ, ਪਤਾ ਨਾ ਆਪਾਂ ਨੂੰ ਕਿੱਡਾ ਤਕੜਾ ਯੋਧਾ ਸੀ ਉਹ, ਕਦੇ ਅੱਜ ਤੱਕ ਕਿਸੇ ਨੇ ਪੜ੍ਹਾਇਆ ਉਹ?
ਹਾਂ, ਬਿਲਕੁਲ। ਕਿਵੇਂ ਬਦਲਾਂਗੇ ਬਾਬਾ ਜੀ? ਜਿਵੇਂ ਅਸੀਂ ਬਾਬਾ ਬਲਵੀਰ ਸਿੰਘ ਹੋਰਾਂ ਨੂੰ ਵੀ ਕਹਿਤਾ ਕਿਸੇ ਥਾਂ ਦੇ ਉੱਤੇ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਦੋ ਬਾਟੇ ਕੀਤੇ ਜਾਣਗੇ, ਪਿਛਲੇ ਪੜਾਅ ਦੇ ਵਿੱਚ ਵੀ ਹੋਏ, ਜੋ ਪਿਛਲੇ ਸਾਲ ਦੇ ਵਿੱਚ ਵੀ ਹੋਏ। ਕੱਲੇ ਬਾਬਾ ਬਲਵੀਰ ਸਿੰਘ ਜੀ ਕਸੂਰਵਾਰ ਨੇ ਜਾਂ ਫਿਰ ਜਿਹੜਾ ਉੱਥੇ ਜਾ ਕੇ ਅੰਮ੍ਰਿਤ ਛਕ ਰਿਹਾ ਉਹ ਕਸੂਰਵਾਰ ਹੈ ਕਿ ਉਹ ਦੋ ਜਾਤਾਂ ਉਹਨਾਂ ਤੋਂ ਪੁੱਛੀਆਂ ਗਈਆਂ ਵੀ ਤੂੰ ਕਿਹੜੀ ਜਾਤ ਦਾ ਹੈ, ਉਹਨੂੰ ਉਸ ਪਾਸੇ ਨੂੰ ਤੋਰਿਆ ਗਿਆ। ਜੇ ਉਹਨੇ ਕਿਹਾ ਕਿ ਮੈਂ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤ ਹਾਂ, ਮੇਰੀ ਜਾਤ ਪਾਤ ਸਿੱਖੀ ਹੈ, ਮੈਂ ਤਾਂ ਉਹਦੇ ਨਾਲ ਜੁੜਿਆ ਹਾਂ, ਉਹਦਾ ਬਣਦਾ ਜਾਣਾ ਵੀ ਮੈਂ ਇੱਧਰ ਜਾ ਕੇ ਬੈਠਾ ਜਿਹੜੇ ਨੀਵੇਂ ਪਾਸੇ ਬਿਠਾਉਣ ਦੀ ਕੋਸ਼ਿਸ਼ ਕਰਦੇ ਆ।
ਦੇਖੋ, ਬਾਬਾ ਬਲਵੀਰ ਸਿੰਘ ਅੱਜ 96 ਕਰੋੜੀ ਆ, ਪੰਥ ਪਾਤਸ਼ਾਹ ਹੈ ਨਾ। ਦੇਖੋ, ਜਦੋਂ ਕੋਈ ਪੰਥ ਦਾ ਮੁਖੀ ਆ, ਹੁਣ ਚਲੋ ਆਪਾਂ ਇੱਕ ਸੇਵਾਦਾਰ ਵੀ ਆ, ਪੰਥ ਦੇ ਮੁਖੀ ਵੀ ਅਸੀਂ ਆਪਣੀ ਜਥੇਬੰਦੀ ਦੇ ਸਾਡੇ ਨਾਲ 10-15 ਹਜ਼ਾਰ ਨਿਹੰਗ ਸਿੰਘ ਜੁੜਿਆ ਹੈ ਹਨਾ ਤੇ ਜੇ ਅੱਜ ਅਸੀਂ ਇੱਕ ਜਥੇਬੰਦੀ ਦੇ ਮੁਖੀ ਹੋ ਕੇ ਤੇ ਜੇ ਅਸੀਂ ਪੰਥ ਦੀ ਮਰਜ਼ਾਦਾ 'ਚ ਘਾਟ ਲਿਆਵਾਂਗੇ, ਉੱਥੇ ਕੋਈ ਜਾਤ ਪਾਤ ਹੋਏਗੀ ਤੇ ਜਾਂ ਲੋਕਾਂ ਨੂੰ ਸਹੀ ਸੇਧ ਨਹੀਂ ਦੇਵਾਂਗੇ, ਉਹਦੇ 'ਚ ਕਸੂਰਵਾਰ ਅਸੀਂ ਆ।
ਜੀ, ਜੀ। ਬਾਬਾ ਬਲਵੀਰ ਸਿੰਘ ਜੀ ਕਸੂਰਵਾਰ ਨੇ?
ਬਾਬਾ ਬਲਬੀਰ ਸਿੰਘ ਜੀ ਬਿਲਕੁਲ ਕਸੂਰਵਾਰ ਨੇ, ਪੰਥ ਦੇ ਮੁਖੀ। ਜੇ ਇੱਕ ਬਿਲਕੁਲ ਹੋ ਰਹੀ ਹੈ, ਹੋ ਨਹੀਂ ਰਹੀ ਆ, ਦਿਲ ਐਤਕੀ ਵੀ ਹੋਣੀ ਹੈ ਜੋੜ ਮੇਲੇ ਤੇ।
ਉਹਨਾਂ ਦੇ ਅੱਖਾਂ ਦੇ ਸਾਹਮਣੇ ਇਹ ਚੀਜ਼ਾਂ ਹੋ ਰਹੀਆਂ ਨੇ, ਰੋਕ ਨਹੀਂ ਰਹੇ। ਉਹਨਾਂ ਨੂੰ ਆਪਦਾ ਕੋਈ ਡਰ ਹੋਏਗਾ? ਉਹਨਾਂ ਨੂੰ ਆਪਦਾ ਕੋਈ ਡਰ ਹੋਏਗਾ?
ਦੇਖੋ, ਉਹਨਾਂ ਨੂੰ ਡਰ ਆ ਸੰਪਰਦਾਵਾਂ ਦਾ, ਉਹ ਇਕੱਲੇ ਨਹੀਂ ਨਾ, ਹੋਰ ਬੜੇ ਆ। ਬਿਧੀ ਚੰਦ ਬਾਬਾ ਅਵਤਾਰ ਸਿੰਘ ਜੀ, ਉਹਨਾਂ 'ਚ ਉਹ ਕਿ ਕਿਸੇ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕੋਈ ਵੀ ਛੋਟੀ ਜਾਤ ਦਾ ਬੰਦਾ ਬਾਣੀ ਨਹੀਂ ਪੜ੍ਹ ਸਕਦਾ, ਕੋਈ ਵੀ। ਅੱਜ ਤੋਂ ਆ ਥੋੜੇ ਦਿਨ ਦੀ ਗੱਲ, ਸ਼ਹੀਦੀ ਬਾਗ ਗੁਰਦੁਆਰਾ ਸਾਹਿਬ ਅਨੰਦਪੁਰ ਸਾਹਿਬ 'ਚ ਹੈਗਾ, ਉੱਥੇ ਕੋਈ ਬੰਦਾ ਲੰਗਰ 'ਚ ਗਿਆ, ਜਿਹੜੇ ਉੱਥੋਂ ਦੇ ਸ਼ਹੀਦੀ ਬਾਗ ਗੁਰਦੁਆਰਾ ਸਾਹਿਬ ਦੀ ਗੱਲ ਕਰਦਾ ਮੈਂ, ਅਨੰਦਪੁਰ ਸਾਹਿਬ ਦੀ, ਹਾਂ, ਮਹੀਨੇ 2 ਮਹੀਨੇ ਦੀ ਗੱਲ ਆ।
ਇਹਨਾਂ ਦਿਨਾਂ 'ਚ, ਇਹਨਾਂ ਦਿਨਾਂ 'ਚ।
ਕੱਲ ਸਿੰਘ ਆਏ ਮੇਰੇ ਕੋਲ, ਸੰਗਤ ਆਈ ਤੇ ਸ਼ਰਦਾਈਆਂ ਛਕੀਆਂ ਉਹਨਾਂ ਨੇ।
ਅੱਛਾ ਜੀ।
ਕਹਿੰਦੇ ਅਸੀਂ ਸ਼ਹੀਦੀ ਬਾਗ ਗਏ ਤੇ ਦੋ ਤਿੰਨ ਸੇਵਾਦਾਰ ਗਏ, ਉਹ ਕਹਿੰਦੇ ਵੀ ਤੁਸੀਂ ਐਂ ਕਰੋ ਵੀ ਤੁਸੀਂ ਇਹ ਦੱਸੋ ਵੀ ਕਿੰਨਾ ਕਿੰਨਾ ਦੇ ਮੁੰਡੇ ਜੇ।
ਅੱਛਾ, ਜਾਤ ਪਾਤ ਪੁੱਛੀ।
ਉੱਥੇ ਜਾਤ ਪੁੱਛੀ ਗਈ, ਉੱਥੇ ਸ਼ਹੀਦੀ ਬਾਗ ਗੁਰਦੁਆਰਾ ਸਾਹਿਬ ਜਾਤ ਪੁੱਛੀ ਗਈ। ਜਿਹੜੇ ਤੇ ਦੋ ਬੰਦੇ, ਇੱਕ ਉਹ ਕੋਈ ਪਾਪਾ ਰੋੜਾ ਸਿੱਖ ਸੀ ਕੋਈ, ਚਲੋ ਆਪਾਂ ਜਾਤ ਪਾਤ 'ਚ ਨਹੀਂ ਪੈਣਾ, ਉਹਨਾਂ ਨੂੰ ਕਹਿੰਦੇ ਤੁਸੀਂ ਇੱਧਰ ਲਾਈਨ 'ਚ ਆ ਜਾਓ। ਜਿਹੜੇ ਦੋ ਤਿੰਨ ਗਰੀਬ ਚੰਗੀ ਸੀ ਉਹਨਾਂ ਨੂੰ ਬਾਹਰ ਕੱਢਤਾ, ਕਹਿੰਦੇ ਤੁਸੀਂ ਉੱਥੇ ਬਹਿ ਕੇ ਪ੍ਰਸ਼ਾਦਾ ਛਕੋ ਜਾਂ ਸ਼ਰਦਾਈ ਛਕੋ। ਅੱਜ ਦੇ ਸਮੇਂ ਦੇ ਵਿੱਚ ਹੁਣ ਇਹਨਾਂ ਦੀ ਚੀਕਾਂ ਪੈਣੀਆਂ ਚੀਜ਼ ਸੁਣ ਕੇ, ਤੇ ਇਹਨਾਂ ਦੇ ਬੜੇ ਚਿਰ ਦਾ ਕਹਿਣਾ ਵੀ ਬਾਬਾ ਕੁਲਵਿੰਦਰ ਸਿੰਘ ਨੂੰ ਮਾਰ ਦਈਏ, ਪਰ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤ ਆ।
ਪਰ ਸੱਚ ਤਾਂ ਨਹੀਂ ਮਰਨਾ। ਜੇ ਬੱਬੇ ਕੁਲਵਿੰਦਰ ਨੂੰ ਮਾਰਨ ਦੀ ਕੋਸ਼ਿਸ਼ ਕਰਨਗੇ, ਬਾਅਦ ਚ ਤਾਂ ਹੋਰ ਵੀ ਸਿੰਘ ਤਿਆਰ ਹੋ ਜਾਣਗੇ ਕਿ ਜਿਹੜੇ ਇਸ ਚੀਜ਼ ਦਾ ਵਿਰੋਧ ਕਰਨਗੇ ਵੀ ਹਾਂ।
ਦੇਖੋ, ਅਸੀਂ ਇਹੀ ਕਹਿੰਦੇ ਸਿੰਘਾਂ ਨੂੰ ਵੀ ਹੱਲ ਬਦਲੋ ਦੋ ਬਾਟੇ।
ਇਹ ਹੱਲ ਨਹੀਂ ਹੈ। ਹੱਲ ਤਾਂ ਉਹ ਹੈ ਕਿ ਤੁਸੀਂ ਉਸ ਚੀਜ਼ ਨੂੰ ਬਦਲੋ, ਜੋ ਦੋ ਵੱਟ ਕੀਤੇ ਹੋਏ ਨੇ, ਦੋ ਪੰਕਤੀਆਂ ਕੀਤੀਆਂ ਹੋਈਆਂ ਨੇ।
ਘੱਟੋ ਘੱਟ ਵੀ ਮੇਰੇ ਖਿਆਲ 'ਚ ਵੀ ਇਹਨਾਂ ਨੇ ਅੱਜ ਤੱਕ ਜਿਹੜੇ ਬੰਦਿਆਂ ਨੇ ਆਵਾਜ਼ ਚੱਕੀ ਏ, 5-7 ਬੰਦੇ ਹੁਣ ਤੱਕ ਮਾਰਤੇ।
ਮਾਰ ਦਿੱਤੇ।
ਮਾਰਤੇ। ਕਈ ਬੰਦਿਆਂ ਦੀਆਂ ਲੱਤਾਂ ਤੱਕ ਤੋੜੀਆਂ ਇਹਨਾਂ ਨੇ, ਜਿਹੜੇ ਕਿ ਲੰਗਰ 'ਚ ਵੜ ਜਾਂਦੇ ਗਰੀਬ ਲੋਕ। ਅੰਮ੍ਰਿਤਸਰ ਦਾ ਸਿੰਘ ਆ, ਉਹ ਵਿਵੇਕ ਦੇ ਵਿੱਚ ਲੰਗਰ 'ਚ ਵੜ ਗਿਆ, ਉਹਦੀ ਲੱਤ ਤੋੜਤੀ ਕੁੱਟ-ਕੁੱਟ ਕੇ। ਅੱਜ ਤੋਂ 3-4 ਸਾਲ ਪਹਿਲੋਂ ਦੀ ਗੱਲ ਹੈ। ਸਿਰਫ ਕਿ ਉਹ ਲੰਗਰ 'ਚ ਕੀ ਲੈਣ ਗਿਆ, ਛੋਟੀ ਜਾਤ ਦਾ। ਇਹ ਚੀਜ਼ਾਂ ਦੇਖੋ, ਅਸੀਂ ਹੈ ਕਿੱਥੇ, ਖੜੇ ਕਿੱਥੇ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਪੂਰਾ ਸਰਬੰਸ, ਸਾਰੀ ਕੌਮ, ਸਾਰਾ ਪੰਥ ਸਾਡੇ ਲੇਖੇ ਲਾਤਾ ਵੀ ਯਾਰ ਨਹੀਂ, ਅਸੀਂ ਇਹ ਪੰਥ ਨੂੰ ਬਚਾਉਣਾ ਹੈ।
ਇਨ ਪੁੱਤਰੋਂ ਕੇ ਕਾਰਨੇ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਹੁਆ ਜੀਵਤ ਕਹੀਏ ਯਾਰ।
ਜੀਵਤ ਕਹੀ ਹਜ਼ਾਰ।
ਉਹਨਾਂ ਨੇ ਸਾਨੂੰ ਜਿੰਦਿਆ ਕਰਤਾ ਵੀ ਤੁਸੀਂ ਜੋ ਜਿਹੜੇ ਲੋਕ ਉੱਥੇ ਜਾਂਦੇ ਅੰਮ੍ਰਿਤ ਛਕਣ, ਉਹ ਭੋਲੇ ਲੋਕ ਨੇ, ਗਰੀਬ ਲੋਕ ਨੇ, ਉਹਨਾਂ ਨੂੰ ਪਤਾ ਹੀ ਨਹੀਂ। ਉਹਨਾਂ ਤੇ ਇਹ ਜਾਣਾ ਵੀ ਨਹੀਂ ਵੀ ਗੁਰੂ ਦਾ ਘਰ ਆ। ਹੁਣ ਆਪਾਂ ਕਿਤੇ ਜਾਈਏ ਪ੍ਰਸ਼ਾਦਾ ਛਕਣ, ਆਪਾਂ ਲੰਗਰ 'ਚ ਬਹਿੰਦੇ ਵੀ ਪ੍ਰਸ਼ਾਦਾ ਮਿਲਦਾ ਹਨਾ, ਉੱਥੇ ਉਹ ਅੰਮ੍ਰਿਤ ਛਕਣ ਜਾਂਦੇ ਵੀ ਨਹੀਂ ਇਹ ਗੁਰੂ ਦਾ ਘਰ ਆ, ਪੰਥ ਆ, ਇੱਥੇ ਅੰਮ੍ਰਿਤ ਛਕੋ। ਜਦੋਂ ਅਗਲਾ ਜਾਂਦਾ ਹੈ, ਨਾ ਤੇ ਅਗਲਾ ਇਹੀ ਕਹਿ ਸਕਦਾ ਬਾਹਰ, ਨਾ ਅਗਲਾ ਅੰਦਰ, ਕਿਉਂਕਿ ਉਹਨਾਂ ਨੂੰ ਡਾਂਗਾਂ ਦਾ ਡਰ ਆ।
ਸਹੀ।
ਜਦੋਂ ਉੱਥੇ 50 ਨਿਹੰਗ ਸਿੰਘ ਖੜੇ ਆ ਜਾਂ ਕੋਈ ਸੰਪਰਦਾ ਦੇ ਵਿੱਚ ਸੇਵਾਦਾਰ ਖੜੇ, ਉਂਝ ਡਰਾ ਲੈਂਦੇ ਹੋ, ਇਕੱਲਾ ਬੰਦਾ ਬੋਲ ਹੀ ਨਹੀਂ ਸਕਦਾ, ਉਹਦੀ ਵੀ ਮਜਬੂਰੀ ਬਣ ਜਾਂਦੀ ਆ। ਬਾਹਰ ਆ ਕੇ ਉਹਦੀ ਕੋਈ ਸੁਣਦਾ ਨਹੀਂ।
ਬਿਲਕੁਲ ਬਾਬਾ ਜੀ, ਇੱਥੇ ਜੋ ਕੁਝ ਹੋਏਗਾ, ਦੋ ਬਾਟੇ ਕੀਤੇ ਜਾਣਗੇ, ਉਸ ਦਾ ਬਾਬਾ ਕੁਲਵਿੰਦਰ ਸਿੰਘ ਜੀ ਹੋਰੀ ਤਾਂ ਮੀਡੀਆ ਦੇ ਵਿੱਚ ਆ ਕੇ ਵਿਰੋਧ ਕਰ ਹੀ ਰਹੇ ਆ ਕਿ ਵੀ ਨਹੀਂ ਹੋਣਾ ਚਾਹੀਦਾ, ਜੋ ਗੁਰੂ ਇਤਿਹਾਸ ਹੈ ਉਹਨੂੰ ਉਸ ਹਿਸਾਬ ਨਾਲ ਲੈ ਕੇ ਚੱਲਣਾ ਚਾਹੀਦਾ। ਕੀ ਤੁਸੀਂ ਇਹ ਹੁਣ ਗੱਲ ਰੱਖੋਗੇ, ਜਿਹੜੇ ਜਿਹੜੇ ਇੱਥੇ ਦੋ ਬਾਟੇ ਕਰਨਗੇ, ਕੋਈ ਵੀ ਸੰਪਰਦਾ ਨਾਲ ਜੁੜਿਆ ਹੋਇਆ, ਕੋਈ ਜਥੇਬੰਦੀ ਨਾਲ ਜੁੜਿਆ ਹੋਇਆ, ਜੋ ਇੱਥੇ ਕਰ ਰਹੇ ਨੇ, ਉਹਨਾਂ ਤੱਕ ਪਹੁੰਚ ਕਰੋਗੇ ਕਿ ਵੀ ਬੇਨਤੀ ਹੈ ਇਸ ਚੀਜ਼ ਨੂੰ ਰੋਕਿਆ ਜਾਵੇ, ਖਤਮ ਕੀਤਾ ਜਾਵੇ?
ਸਭ ਤੋਂ ਪਹਿਲਾਂ ਤਾਂ ਮੇਰੀ ਪੂਰੇ ਸੰਗਤ ਨੂੰ ਦੇਸ਼ਾਂ ਵਿਦੇਸ਼ਾਂ 'ਚ ਵੀ ਬੇਨਤੀ ਆ, ਪੂਰੇ ਪੰਜਾਬ 'ਚ, ਪੂਰੇ ਭਾਰਤ 'ਚ, ਕਿਉਂਕਿ ਤੁਸੀਂ ਕਮੈਂਟ ਕਰਨੇ ਆ ਤੇ ਕਮੈਂਟ ਅਸੀਂ ਪੜ੍ਹਨੇ ਵੀ ਤੇ ਸੁਣਨੇ ਵੀ ਹਨਾ। ਇਸ ਕਰਕੇ ਸਭ ਤੋਂ ਪਹਿਲਾਂ ਤਾਂ ਇਹ ਧਿਆਨ ਦਿਓ, ਅਸੀਂ ਸਾਡੀਆਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਦੋ ਬਾਟੇ ਕਰਦੀ ਹੈ ਤੇ ਜਿੰਨੀਆਂ ਵੀ ਹੋਰ ਸੰਤ ਸਮਾਜ ਦੀਆਂ ਸੰਪਰਦਾਵਾਂ, ਇੱਕ ਹੋਰ ਧਿਆਨ 'ਚ ਲਿਆਓ, ਅੱਜ ਤੋਂ 40 ਸਾਲ ਪਹਿਲਾਂ ਦਮਦਮੀ ਟਕਸਾਲ 'ਚ ਵੀ ਦੋ ਬਾਟੇ ਸੀਗੇ।
ਇਹ ਕਿਹਨਾਂ ਦੇ ਰਹਿੰਦੇ ਹੋਏ?
ਇਹ ਜਿਹੜੇ ਸੰਤ ਕਰਤਾਰ ਸਿੰਘ ਤੋਂ ਪਹਿਲਾਂ ਸੰਤ ਸੀ ਨਾ, ਉਹਨਾਂ ਤੋਂ ਪਹਿਲਾਂ ਜਿਹੜੀ ਦਮਦਮੀ ਟਕਸਾਲ 'ਚ ਵੀ ਦੋ ਬਾਟੇ ਕੀਤੇ ਜਾਂਦੇ ਸੀਗੇ।
ਬਾਬਾ ਗੁਰਬਚਨ ਸਿੰਘ।
ਇਹ ਤੁਸੀਂ ਅੱਜ ਤੋਂ ਕਿਸੇ ਨੂੰ ਪੁੱਛ ਸਕਦੇ ਜੀ।
ਸੰਤ ਬਾਬਾ ਗੁਰਬਚਨ ਸਿੰਘ ਜੀ ਹੋਰਾਂ ਦਾ
ਹਾਂ, ਉਹਨਾਂ ਦੇ ਵੇਲੇ, ਅੱਜ ਤੋਂ 40 ਸਾਲ ਪਹਿਲਾਂ।
ਉਸ ਨੂੰ ਫਿਰ ਰੋਕ ਕਿਹਨਾਂ ਨੇ ਲਗਾਈ?
ਇਹ ਜਿਹੜੇ ਸੰਤ ਭਿੰਡਰਾਂ ਵਾਲੇ ਮੈਂ ਕਿਹਾ ਪਿਤਾ ਸੀ, ਉਹਨਾਂ ਨੇ ਰੋਕ ਉੱਥੋਂ ਬਾਅਦ ਚ ਬਦਲਿਆ ਇਹਨਾਂ ਨੇ ਸਾਰਾ। ਅੱਜ ਤੋਂ 40 ਸਾਲ ਪਹਿਲਾਂ ਸੀ।
ਠੀਕ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜਿਹੜੇ ਪਿਤਾ ਸੀਗੇ ਉਹਨਾਂ ਨੇ।
ਹਾਂ, 40 ਸਾਲ ਪਹਿਲਾਂ ਸੀ, 40 ਸਾਲ ਤੋਂ ਬਾਅਦ ਟਕਸਾਲ 'ਚ ਹੁਣ ਮਰਜ਼ਾਦਾ ਸਹੀ ਹੋਈ ਹੈ। ਵੀ ਦੇਖੋ, ਤੁਸੀਂ ਕਮੈਂਟ ਕਰਨ ਤੋਂ ਪਹਿਲਾਂ ਸੋਚਿਆ ਕਰੋ। ਦੇਖੋ, ਸਾਡੇ ਜਿੰਨੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਆ, ਸਾਰੇ ਸਤਿਕਾਰਯੋਗ ਆ, ਪਰ ਕਮੈਂਟ 'ਚ ਤੁਸੀਂ ਲਿਖ ਦਿੰਦੇ ਜੇ ਵੀ ਬਾਬਾ ਕੁਲਵਿੰਦਰ ਸਿੰਘ ਜੀ ਉੱਥੇ ਦੋ ਬਾਟੇ ਨਹੀਂ ਹੈਗੇ। ਜੇ ਨਹੀਂ ਹੈਗੇ, ਅਸੀਂ ਇਹ ਕਹਿੰਦੇ ਵੀ ਆਪਾਂ ਜਿੰਨੇ ਵੀ ਉਹਨਾਂ ਜਥੇਬੰਦੀਆਂ ਦੇ 5-7 ਮੁਖੀ ਮੀਡੀਆ ਦੇ ਵਿੱਚ ਅਸੀਂ ਵੀ ਬਵਾਂਗੇ, ਪੰਜ ਚਾਰ ਮੁਖੀ ਆ ਕੇ ਆਪਾਂ ਵਿਚਾਰ ਕਰੀਏ ਵੀ ਤੁਸੀਂ ਦੋ ਬਾਟੇ ਕਰਦੇ ਜਾਂ ਨਹੀਂ ਕਰਦੇ। ਜੋ ਨਹੀਂ ਕਰਦੇ, ਪੰਥ ਦੇ ਵਿੱਚ ਇਹ ਕਹਿਣ ਵੀ ਅਸੀਂ ਫਲਾਣੇ ਫਲਾਣੇ ਸਾਰੇ ਲੰਗਰਾਂ 'ਚ ਪ੍ਰਸ਼ਾਦਾ ਛਕਾਂਗੇ। ਇੱਥੋਂ ਤੱਕ ਕਿ ਜਿਹੜੇ ਵਿਵੇਕ ਇਹਨਾਂ ਦੇ ਗੁਰੂ ਹਰਮੰਦਰ ਸਾਹਿਬ ਚੱਲ ਜਾਣ, ਕਿਸੇ ਗੁਰੂ ਘਰ ਚੱਲ ਜਾਣ, ਉੱਥੋਂ ਪ੍ਰਸ਼ਾਦ ਮਿਲਦਾ ਨਾ, ਪ੍ਰਸ਼ਾਦ ਲੈ ਕੇ ਬਾਹਰ ਆ ਕੇ ਸੁੱਟ ਦਿੰਦੇ ਆ।
ਅੱਛਾ ਜੀ।
ਇੱਥੋਂ ਤੱਕ ਪ੍ਰਸ਼ਾਦ ਵੀ ਨਹੀਂ ਗੁਰੂ ਘਰ ਚੋਂ ਖਾਂਦੇ ਲੈ ਕੇ। ਇੱਥੋਂ ਤੱਕ ਉਹਨਾਂ ਦਾ ਦਿਮਾਗ ਖਰਾਬ ਹੈ, ਕਿਉਂਕਿ ਉਹਨਾਂ ਕੋਲ ਪਾਵਰ, ਜ਼ਮੀਨਾਂ, ਜਾਇਦਾਦਾਂ ਪਤਾ ਹੀ ਨਹੀਂ, ਤਾਮਜਾਮ ਇੰਨਾ ਇਕੱਠਾ ਹੋਇਆ, ਕਿਉਂਕਿ ਉਹਨਾਂ ਨੂੰ ਪੰਥ ਦੀ ਲੋੜ ਨਹੀਂ, ਸੰਗਤ ਦੀ ਲੋੜ ਨਹੀਂ। ਜਿਹੜੇ ਨਵੇਂ ਨਿਹੰਗ ਸਿੰਘ ਬਣ ਕੇ ਖਾਲਸਾ ਰਾਜ ਵੱਲ ਜਾਣ, ਉਹਨਾਂ ਦੀ ਲੋੜ ਨਹੀਂ। ਸਿਰਫ ਉਹਨਾਂ ਨੇ ਆਪਣਾ ਇੱਕ ਦਾਇਰਾ ਬਣਾ ਲਿਆ ਵੀ ਸਾਨੂੰ 5-400 ਬੰਦਾ ਚਾਹੀਦਾ ਤੇ ਸਾਡਾ ਜਿਹੜਾ ਤਾਮਜਾਮ ਇੰਨਾ ਕੁ ਰਵੇ, ਇਹ ਤੋਂ ਵਧੇ ਨਾ। ਜੇ ਵਧੇਗਾ ਪੰਥ ਸਵਾਲ ਪੁੱਛੇਗਾ। ਲੋਕ ਅੱਜ ਕੱਲ੍ਹ ਪੜ੍ਹੇ ਲਿਖੇ ਆ, ਅੱਜ ਕੱਲ੍ਹ ਦੇ ਬੱਚੇ ਪੜ੍ਹੇ ਲਿਖੇ, ਜੇ ਪੰਥ ਵਧੇਗਾ ਤੇ ਸਵਾਲ ਪੁੱਛਣਗੇ। ਉਹਨਾਂ ਨੂੰ ਇਹ ਵੀ ਪੰਥ ਸੀਮਤ ਰਵੇ, ਸਾਡਾ ਗੁਲਾਮ ਰਵੇ। ਪਰ ਨਹੀਂ, ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੰਨਾ ਰਾਜੇ ਮਹਾਰਾਜਿਆਂ ਤੋਂ ਔਰੰਗਜ਼ੇਬ ਵਰਗੇ ਕੋਲੋਂ ਸਾਨੂੰ ਆਜ਼ਾਦੀ ਦਵਾਈ ਹੈ ਤੇ ਗੱਲ ਹੀ ਕੁਛ ਨਹੀਂ। ਖਾਲਸਾ ਪੰਥ ਤਿਆਰ ਬਰ ਤਿਆਰ ਹੈ।
ਕਰੋਗੇ ਤੁਸੀਂ ਮਿੰਨਤ ਜਾਂ ਬੇਨਤੀ ਕੋਈ ਕਰੋਗੇ ਕਿ ਵੀ ਇਸ ਨੂੰ ਰੋਕ ਲਿਓ?
ਅਸੀਂ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦੇ ਹਾਂ।
ਉਹ ਤੁਸੀਂ ਪਹਿਲਾਂ ਵੀ ਕਰ ਚੁੱਕੇ ਹੋ, ਤੁਸੀਂ ਆਪਣਾ ਪੇਜ।
ਪਹਿਲਾਂ ਵੀ ਕਰ ਚੁੱਕੇ ਹਾਂ, ਹੁਣ ਵੀ ਕਰਦੇ ਹਾਂ ਵੀ ਜਿਵੇਂ suukhbirsinghbadal ਦੇ ਗਲ 'ਚ ਤਖਤੀਆਂ ਪਾ ਕੇ ਸਜ਼ਾ ਲਾਈ ਗਈ ਏ, ਸਾਡੇ ਜਿੰਨੇ ਵੀ ਪੰਥ ਦੇ ਠੇਕੇਦਾਰ ਜਾਤ ਪਾਤ ਕਰਦੇ ਆ ਜਾਂ ਪੰਥ ਨੂੰ ਤੋੜਦੇ ਆ, ਤੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਸੱਦ ਕੇ ਉਹਨਾਂ ਦੇ ਗਲਾਂ 'ਚ ਤਖਤੀਆਂ ਪਾ ਕੇ ਮਾਫੀ ਮੰਗਾਈ ਜਾਵੇ। ਤੇ ਬਾਕੀ ਜਿੰਨੇ ਵੀ ਕਮੈਂਟ ਕਰਨਾ ਹੈ ਤੇ ਸੱਚਾਈ ਤੇ ਕਰੋ, ਸੋਚ ਸਮਝ ਕੇ ਕਰੋ। ਸਾਨੂੰ ਕਮੈਂਟ ਕਰਨ ਦੇ ਨਾਲੋਂ ਪਹਿਲੋਂ ਪਹਿਲੋਂ ਉਹਨਾਂ ਨੂੰ ਫੋਨ ਲਾ ਕੇ ਪੁੱਛੋ ਵੀ ਤੁਸੀਂ ਦੋ ਬਾਟੇ ਕਰਦੇ ਆ ਜਾਂ ਨਹੀਂ ਕਰਦੇ। ਸੱਚਾਈ ਸਾਹਮਣੇ ਹੋਣੀ ਚਾਹੀਦੀ।
ਬਿਲਕੁਲ, ਬਹੁਤ ਸ਼ੁਕਰੀਆ। Baba Kulwinder Singh ਜੀ ਸਾਡੇ ਨਾਲ ਸੀਗੇ ਤੇ ਅਸੀਂ ਗੱਲਬਾਤ ਕੀਤੀ ਹੈ ਜਿਸ ਤਰੀਕੇ ਦੇ ਨਾਲ ਫ਼ਤਹਿਗੜ੍ਹ ਸਾਹਿਬ ਦੇ ਵੀ ਧਰਤੀ ਦੇ ਉੱਤੇ ਮੌਜੂਦ ਹਾਂ। ਦੋ ਬਾਟੇ ਹੋਣ ਦਾ ਖਦਸ਼ਾ ਹੈਗਾ ਕਿ ਦੋ ਬਾਟੇ ਹੋਣਗੇ, ਪਹਿਲਾਂ ਵੀ ਹੋਏ ਨੇ। ਟਕਸਾਲ ਦੇ ਵਿੱਚ ਵੀ 40 ਸਾਲ ਪਹਿਲਾਂ ਇਹ ਚੀਜ਼ ਹੋਈ ਸੀਗੀ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਪਿਤਾ ਜੀ ਹੋਰਾਂ ਨੇ, ਉਹਨਾਂ ਨੇ ਉਹ ਚੀਜ਼ ਨੂੰ ਬੰਦ ਕਰਵਾਇਆ।
ਉਹਨਾਂ ਦੇ ਪਹਿਲੋਂ ਬੰਦ ਹੋਈ।
ਉਹਨਾਂ ਨੇ ਕਿਹਾ ਕਿ ਨਹੀਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹ ਬਾਬਾ ਜੀ ਹੋਰਾਂ ਦਾ ਫੈਕਟ ਸੀਗਾ। ਪਰ ਅਸੀਂ ਇਸ ਚੀਜ਼ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜੇ ਐਵੇਂ ਦਾ ਕਿਤੇ ਹੋ ਰਿਹਾ, ਤੁਸੀਂ ਉਸ ਤੇ ਸਵਾਲ ਜ਼ਰੂਰ ਚੁੱਕੋ ਕਿ ਦੋ ਬਾਟੇ ਕਿਸ ਤਰੀਕੇ ਨਾਲ ਕੀਤੇ ਜਾ ਰਹੇ ਨੇ, ਕਿਉਂ ਕੀਤੇ ਜਾ ਰਹੇ ਨੇ, ਇਸ ਦਾ ਇਤਿਹਾਸ ਕੀ ਹੈ। ਜਿਵੇਂ ਬਾਬਾ ਜੀ ਕਹਿ ਰਹੇ ਨੇ ਕਿ ਸਾਨੂੰ ਕਈ ਵਾਰ ਧਮਕਾ ਵੀ ਦਿੰਦੇ ਨੇ, ਜਿਹੜਾ ਇਸ ਦੇ ਉੱਤੇ ਬੋਲਦਾ ਉਹਨਾਂ ਨੂੰ ਮਾਰ ਵੀ ਦਿੰਦੇ ਨੇ। ਇਸ ਤੋਂ ਪਹਿਲਾਂ ਕਈਆਂ ਨੂੰ ਮਾਰ ਦਿੱਤਾ ਹੈ, ਕਈਆਂ ਦੀ ਲੱਤਾਂ ਤੋੜ ਦਿੰਦੇ ਨੇ। ਬਾਬਾ ਜੀ ਕਹਿ ਰਹੇ ਨੇ ਸਾਡੇ 'ਚ ਕੋਈ ਡਰ ਨਾਂ ਦੀ ਚੀਜ਼ ਹੈ ਨਹੀਂ, ਅਸੀਂ ਇਸ ਨੂੰ ਸਹੀ ਤਰੀਕੇ ਨਾਲ ਚੁੱਕਦੇ ਰਵਾਂਗੇ ਤੇ ਵਿਰੋਧ ਕਰਦੇ ਰਵਾਂਗੇ। ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ, ਉਹ ਵੀਡੀਓ ਦਾ ਜ਼ਿਕਰ ਕੀਤਾ ਜਿਵੇਂ ਕਿ ਉਹਨਾਂ ਨੂੰ ਪਾਉਣਾ ਚਾਹੀਦਾ ਕਿ ਸਾਡੇ ਇੱਥੇ ਦੋ ਬਾਟੇ ਨਹੀਂ ਹੁੰਦੇ, ਉਹ ਬਾਟੇ ਵੀਡੀਓ ਪਾਉਂਦੇ ਆ ਜਾਂ ਨਹੀਂ, ਇਹ ਕਹਿੰਦੇ ਆ ਕਿ ਨਹੀਂ ਕਿ ਅਸੀਂ ਇੱਥੇ ਸੁਧਾਰ ਕਰ ਲਿਆ, ਇਹ ਦੇਖਣਾ ਆਏਗਾ।